ਵੀ ਜਿੱਦਾਂ ਇਨਸਾਨ ਨੂੰ ਹਵਾ ਪਾਣੀ ਜ਼ਰੂਰੀ ਹੈ, ਇੱਕ ਆਰਟਿਸਟ ਵਾਸਤੇ ਇੱਕ ਥੀਏਟਰ ਹੋਣਾ, ਥੀਏਟਰ ਕਰਨਾ, ਥੀਏਟਰ ਨੂੰ ਜਿਉਣਾ, ਉਹ ਬਹੁਤ ਜ਼ਰੂਰੀ ਹੈ।
ਜੀ।
ਨਮਸਕਾਰ ਚੱਡਾ ਜੀ।
ਨਮਸਕਾਰ ਜੀ, ਹੋਰ ਸਰ, ਸਵਾਗਤ ਹੈ ਤੁਹਾਡਾ ਸਾਡੇ news public update ਤੇ।
Thank you sir, thank you sir, thank you.
ਤੇ ਆਓ ਚਲੀਏ ਸਰ ਅੱਜ ਦਾ ਅੱਜ Thank ਅੱਜ ਦੇ ਪੋਡਕਾਸਟ ਪਲੀਜ਼।
ਬੜੀ ਖੁਸ਼ੀ ਹੈ ਤੁਸੀਂ ਯਾਦ ਕੀਤਾ। Thank you sir. ਆਓ ਜੀ।
ਮੈਂ ਹਾਂ ਤੁਹਾਡਾ ਆਪਣਾ Pankaj Chadha, news public update ਤੋਂ। ਅੱਜ ਸਾਡੇ ਨਾਲ ਇਸ ਪੋਡਕਾਸਟ ਦੇ ਵਿੱਚ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਰਾਮਲੀਲਾ ਤੋਂ ਸ਼ੁਰੂ ਕਰਕੇ ਸੀਰੀਜ਼ ਹੋਵੇ, ਚਾਹੇ ਫਿਲਮ ਹੋਵੇ, ਚਾਹੇ ਕੋਈ Song ਹੋਵੇ, ਸਭ ਦੇ ਵਿੱਚ ਕੰਮ ਕੀਤਾ। ਤੇ ਤੁਸੀਂ ਦੇਖ ਰਹੇ ਹੋ ਤਕਰੀਬਨ ਨੱਬੇ ਪਰਸੈਂਟ ਜਿਹੜੀ ਸੀਰੀਜ਼ ਹੈ ਔਰ ਫਿਲਮਾਂ ਨੇ ਜਾਂ ਤੁਸੀਂ Song ਦੇਖਦੇ ਹੋ, ਉਹਨਾਂ ਵਿੱਚ ਕਿਤੇ ਨਾ ਕਿਤੇ ਉਹ ਕਿਸੇ ਨਾ ਕਿਸੇ ਦੇ ਰੋਲ ਦੇ ਵਿੱਚ ਨਜ਼ਰ ਆ ਜਾਂਦੇ ਨੇ। ਇਹ ਅੱਜ ਸਾਡੇ ਨਾਲ ਨੇ Kuku Diwan ji.
Thank you Chadha ji, thank you very much. ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸ਼ੁਕਰੀਆ ਕਰਦਾ ਤੇ ਸਭ ਤੋਂ ਪਹਿਲਾਂ ਸ਼ੁਕਰੀਆ ਤੁਹਾਡਾ ਕਿ ਤੁਸੀਂ ਮੈਨੂੰ ਆਪਣੇ ਚੈਨਲ ਤੇ ਬੁਲਾ ਕੇ ਨਿਵਾਜਿਆ।
Thank you ਜੀ।
Thank you.
Diwan ji, Kuku Diwan ji, ਮੈਂ ਇਹ ਤੁਹਾਡੇ ਇਹ ਪੁੱਛਣਾ ਚਾਹੁੰਦਾ ਕਿ ਅੱਜ ਅੱਜ ਦੇ ਜਿਹੜੇ ਟਾਈਮ ਦੇ ਵਿੱਚ ਤੁਸੀਂ ਇੰਨੀ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਹੋ, ਜਿਹੜੀ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਹੋ, Song ਕਰ ਰਹੇ ਹੋ, ਚਾਹੇ ਉਹ ਵੈਬ ਸੀਰੀਜ਼ ਹੋਣ, ਚਾਹੇ O T T ਹੋਣ, ਕਿ ਜਿਹੜਾ ਪਹਿਲਾ ਜ਼ਮਾਨਾ ਸੀ ਔਰ ਅੱਜ ਦਾ ਜ਼ਮਾਨਾ, ਉਸ ਕਿੰਨਾ ਕੁ ਫਰਕ ਆ ਗਿਆ ਇਸ ਇਹ ਜਿਹੜੇ ਫਿਲਮੀ ਲਾਈਨ ਦੇ ਵਿੱਚ?
ਫਿਲਮ ਲਾਈਨ 'ਚ ਚੱਡਾ ਜੀ ਬੜਾ ਫਰਕ ਹੈ ਅ, ਪੁਰਾਣੇ ਸਮੇਂ ਦੇ ਔਰ ਅੱਜ ਦੇ ਸਮੇਂ 'ਚ। ਪਹਿਲੀ ਗੱਲ ਤਾਂ ਇੱਕ ਸਿਨੇਮਾ ਹੀ ਬਦਲ ਗਿਆ ਆਪਣੇ ਆਪ ਦੇ ਅੰਦਰ, ਕਿ ਜੋ ਸਿਨੇਮੇ 'ਚ ਪਹਿਲਾਂ ਸੀਗਾ, ਜੋ ਸਿਨੇਮੇ ਦੇ ਅੰਦਰ ਹੈ, ਜੋ ਸਿਨੇਮੇ ਦਾ ਕੰਟੈਂਟ ਹੈ, ਜੋ ਸਟੋਰੀ ਪਾਰਟ ਹੈ, ਜੋ ਆਰਟਿਸਟ ਨੇ, ਤੇ ਸਿਨੇਮਾ ਉਹਦੀ ਮੇਕਿੰਗ ਬਦਲ ਗਈ, ਮੇਕਰਸ ਬਦਲ ਗਏ। ਤੋ ਪੁਰਾਣਾ ਸਿਨੇਮਾ ਔਰ ਅੱਜ ਦੇ ਸਿਨੇਮੇ 'ਚ ਕਾਫੀ ਫਰਕ ਹੈ।
ਮੈਂ ਪਹਿਲਾਂ Song ਦੇਖਦਾ ਹੁੰਦਾ ਸੀ, ਮੈਨੂੰ ਆ ਸਾਨੂੰ ਅੱਜ ਤੋਂ ਕਾਫੀ ਸਾਲ ਪਹਿਲਾਂ ਦੇਖਦੇ ਹੁੰਦੇ ਸੀ ਕਿ ਪਿੱਛੇ ਅ, ਚਾਰ ਭੰਗੜੇ ਵਾਲੇ ਨੱਚ ਰਹੇ ਨੇ, ਅੱਗੇ Song ਚੱਲ ਰਿਹਾ। ਉਹ ਟ੍ਰੈਂਡ ਜਾਂ ਖਤਮ ਹੋ ਗਿਆ ਜਦ ਤੱਕ ਜਿਹੜੀ ਉਹ ਹੁਣ ਅੱਜ ਕੱਲ੍ਹ ਦੇਖਦੇ ਹਾਂ ਕਿ ਉਹ ਸਟੋਰੀਜ਼ ਆ ਗਈਆਂ ਨੇ, ਉਹਦੇ 'ਚ ਕਲਾਕਾਰਾਂ ਨੂੰ ਕੰਮ ਬਹੁਤ ਜ਼ਿਆਦਾ ਮਿਲਿਆ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਬਿਲਕੁਲ ਕਹਿੰਦਾ ਜੀ, ਅਹ ਜਿਹੜੇ ਕਿ ਥੀਏਟਰ ਦੇ ਆਪਣੇ ਕਲਾਕਾਰ ਸੀਗੇ, ਅਹ ਜਿਵੇਂ ਮੈਂ ਵੀ ਮਤਲਬ ਪੈਦਾਇਸ਼ੀ ਕਹਿ ਲਓ ਮੈਂ ਰਾਮਲੀਲਾ ਔਰ ਥੀਏਟਰ ਤੋਂ ਹਾਂ, ਤੇ ਸਟੋਰੀ ਲਾਈਨ ਦੇ ਵਿੱਚ ਸਾਨੂੰ ਕੰਮ ਮਿਲਣਾ ਸ਼ੁਰੂ ਹੋ ਗਿਆ। ਸਟੋਰੀ ਲਾਈਨ ਹੈ ਜਿਵੇਂ ਮੇਕਰਸ ਨੇ ਪੈਸਾ ਖਰਚਣਾ ਸ਼ੁਰੂ ਕਰਤਾ। ਪੁਰਾਣੇ ਸਮੇਂ 'ਚ ਤੁਸੀਂ ਬਿਲਕੁਲ ਠੀਕ ਕਹਿੰਦੇ ਹੋ ਕਿ ਸਿੰਗਰ ਲੈ ਲਿਆ, ਮਾਡਲ ਲੈ ਲਿਆ ਤੇ ਤੁਸੀਂ ਕਲਿੱਪ ਲਾ ਲਏ ਤੇ ਪਿੱਛੇ ਚਾਰ ਡਾਂਸਰ ਲੈ ਲਏ ਆ, ਕਿਤੇ ਤੁਸੀਂ ਕਿਤੇ ਹਿਲ ਸਟੇਸ਼ਨ ਤੇ ਸ਼ੂਟ ਕਰ ਲਿਆ ਤੇ ਉਹ ਗਾਣਾ ਬਣ ਜਾਂਦਾ ਸੀ। ਹੁਣ ਜਦੋਂ ਸਟੋਰੀ ਪਾਰਟ ਹੈ, ਜਦੋਂ ਉਹਦੇ ਲਿਰਿਕਸ ਦੇ ਨਾਲ ਤੁਸੀਂ ਉਹਦੇ ਇਮੋਸ਼ਨ ਜੋੜਨੇ ਆ ਕਿ ਗਾਣੇ ਨਾਲ ਤੁਸੀਂ ਕਨੈਕਟ ਕਿਵੇਂ ਹੋਣਾ, ਤੇ ਜਦੋਂ ਤੁਸੀਂ ਲਿਰਿਕਸ ਸੁਣ ਰਹੇ ਹੋ, ਉਹੀ ਵਿਜ਼ੂ ਵਿਜ਼ੂਅਲ ਜਿਹੜੇ ਤੁਹਾਨੂੰ ਨਜ਼ਰ ਆਉਂਦੇ ਜਦੋਂ, ਫਿਰ ਉਹਦੇ ਨਾਲ ਜਿਹੜਾ ਅਹ, ਗਾਣੇ ਦਾ ਇੰਪੈਕਟ ਹੈ ਉਹ ਬਹੁਤ ਪੈਂਦਾ।
ਜੀ।
ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਅੱਜ ਕੱਲ੍ਹ ਦੇ ਜਿਹੜੇ ਸੌਂਗਸ ਮੇਕਰਸ ਨੇ, ਜਾਂ ਸੌਂਗਸ ਕੰਪਨੀ ਨੇ ਜਾਂ ਜਿਹੜੇ ਡਾਇਰੈਕਟਰਸ ਨੇ, ਅੱਜ ਕੱਲ੍ਹ ਯੰਗ ਡਾਇਰੈਕਟਰਸ ਬਹੁਤ ਕ੍ਰੀਏਟਿਵ ਨੇ, ਜਿਨ੍ਹਾਂ ਨੇ ਮਤਲਬ ਮਦਰ ਹੈ, ਫਾਦਰ ਹੈ, ਦਾਦੀ ਹੈ, ਚਾਚਾ, ਤਾਇਆ ਜਾਂ ਪਿੰਡ ਦਾ ਵੱਡਾ ਲੈਣਾ।
ਜੀ।
ਸੋ ਉਹਦੇ ਨਾਲ ਥੀਏਟਰ ਦੇ ਆਰਟਿਸਟਾਂ ਨੂੰ ਜਾਂ ਇਸ ਇੰਡਸਟਰੀ ਦੇ ਆਰਟਿਸਟਾਂ ਨੂੰ ਫਿਲਮ ਲਾਈਨ ਦੇ ਅੰਦਰ ਕੰਮ ਬਹੁਤ ਮਿਲਿਆ, ਬਾਲੀਵੁੱਡ ਔਰ ਮੈਂ ਜੇ ਬਾਲੀਵੁੱਡ ਦੀ ਗੱਲ ਕਰਾਂ।
ਓਕੇ। ਇੱਕ ਗੱਲ ਮੈਂ ਹੋਰ ਦੇਖਣ ਚ ਆਇਆ ਕਿ ਅੱਜ ਜਿਹੜੇ ਫਿਲਮ ਇੰਡਸਟਰੀ ਹੈ, ਫਿਲਮ ਇੰਡਸਟਰੀ ਦੇ ਵਿੱਚ ਤੁਸੀਂ ਇਹ ਦੇਖਦੇ ਹੋ ਕਿ ਇੱਕ ਕਲਾਕਾਰ ਕਾਫੀ, ਇਹ ਸੋਚ ਲਓ ਕਿ ਕੋਈ ਵੱਡੀ ਫਿਲਮ 'ਚ ਕੰਮ ਕਰ ਗਿਆ ਉਹ, ਪਰ ਮੈਂ ਉਹ ਗੱਲ ਨੋਟ ਕੀਤੀ ਕਿ ਉਹ ਹਾਰਡ ਉਹ ਕ- ਆਪਣਾ ਵੱਡੀ ਫਿਲਮ ਨਾਲੋਂ ਉਹ ਹੋਰ ਵੱਡੀ ਜਾਣਾ ਚਾਹੁੰਦਾ, ਪਰ ਉਹ ਨੀਚੇ ਕਿਸੇ ਹੋਰ ਸਟੋਰੀ 'ਚ ਜਾਂ ਕਹਿ ਲਓ ਵੈਬ ਸੀਰੀਜ਼ 'ਚ ਜਾਂ ਕਿਸੇ Song 'ਚ ਨਹੀਂ ਆਉਣਾ ਚਾਹੁੰਦਾ, ਉਹ ਉੱਥੇ ਹੀ ਬੌਂਡ ਹੋ ਕੇ ਰਹਿ ਜਾਂਦਾ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਕਈ ਕਲਾਕਾਰ ਮੈਂ ਦੇਖੇ ਨੇ ਜਿਹੜੇ ਅ, ਕਾਫੀ ਇੱਕ ਫਿਲਮ 'ਚ ਤਾਂ ਆ ਗਏ, ਦੂਜੀ 'ਚ ਉਹ ਕਿਤੇ ਨਜ਼ਰ ਨਹੀਂ ਆਏ, ਉਹਦਾ ਕਾਰਨ ਕੀ ਹੈ?
ਜੀ। ਜਿਹੜਾ ਜੀ ਉਹ ਇੰਡਸਟਰੀ 'ਚ ਨਾ ਕੁਝ ਪਰਸੈਂਟੇਜ ਹੈ ਉਸ ਆਰਟਿਸਟਾਂ ਦੀ, ਅਹ ਬਹੁਤੇ ਨਹੀਂ ਹੈ, ਕਿਉਂਕਿ ਜਦੋਂ ਤੁਸੀਂ ਕਿਤੇ ਅਹ, ਕੋਈ ਐਸਾ ਬ੍ਰੇਕ ਲੈ ਲਿਆ ਕਿ ਜਿੱਥੇ ਤੁਹਾਨੂੰ ਲੱਗਦਾ ਕਿ ਯਾਰ ਮੈਂ ਮੈਨੂੰ ਇਸ ਲੈਵਲ ਦਾ ਬ੍ਰੇਕ ਮਿਲ ਗਿਆ ਤੇ ਜਾਂ ਮੈਂ ਉਹ ਕਰੂੰਗਾ ਜਾਂ ਤੋਂ ਉਹ ਤੋਂ ਉੱਪਰ ਕਰੂੰਗਾ।
ਓਕੇ। ਜੀ।
ਇਹ ਕੁਝ ਲੋਕ ਹੈ ਜਿਹੜੇ ਕਿ ਉਸ ਜਗ੍ਹਾ ਤੇ ਲੈ ਕੇ ਬਹਿ ਜਾਂਦੇ ਆ। ਮੈਂ ਇਹ ਸਮਝਦਾ ਕਿ ਸਾਨੂੰ ਬੀਇੰਗ ਏ ਆਰਟਿਸਟ ਕੋਈ ਕੰਮ ਬੜਾ ਛੋਟਾ ਨਹੀਂ ਹੈ, ਕੋਈ ਪਲੇਟਫਾਰਮ ਬੜਾ ਛੋਟਾ ਨਹੀਂ ਹੈ, ਕੋਈ ਬੈਨਰ ਬੜਾ ਛੋਟਾ ਨਹੀਂ ਹੈ। ਜੇ ਅਸੀਂ ਕੰਮ ਵਾਸਤੇ ਆਏ ਹੋਏ ਹਾਂ ਤੇ ਇੰਡਸਟਰੀ 'ਚ ਸਾਨੂੰ ਲਗਾਤਾਰਤਾ ਦੇ ਨਾਲ, ਕੰਟੀਨਿਊਟੀ ਦੇ ਨਾਲ ਕੰਮ ਨੂੰ ਕਰਦੇ ਰਹਿਣਾ ਚਾਹੀਦਾ। ਉਹ 'ਚ ਨਹੀਂ ਫਸ ਕੇ ਰਹਿਣਾ ਚਾਹੀਦਾ ਵੀ ਜੀ ਮੈਨੂੰ ਮਿਲੂਗਾ ਤਾਂ ਮੈਂ ਕਰੂੰਗਾ, ਕਿਉਂਕਿ ਉਸ ਲੈਵਲ ਦਾ ਮਿਲੇ ਨਾ ਤੇ ਛੋਟਾ ਤੁਸੀਂ ਕਰੋ ਨਾ, ਤਾਂ ਉਸ 'ਚ ਬਹੁਤ ਐਸੇ ਇੰਡਸਟਰੀ 'ਚ ਬੰਦੇ ਆ ਕਿ ਜਿਹੜੇ ਡਿਪਰੈਸ਼ਨ ਦਾ ਵੀ ਸ਼ਿਕਾਰ ਹੋ ਜਾਂਦੇ ਆ ਤੇ ਹੋਰ ਵੀ ਕਈ ਅਣਸੁਖਾਵੀਆਂ ਜਿਹੜੀ ਘਟਨਾਵਾਂ ਸਾਨੂੰ ਸਮਾਜ 'ਚ ਸੁਣਨ ਨੂੰ ਮਿਲਦੀਆਂ ਵੀ ਹੈ।
ਜੀ, ਤੇ ਉਹ ਮੈਂ ਉਹੀ ਉਸੀ ਗੱਲ ਤੇ ਦੁਬਾਰਾ ਰਿਪੀਟ ਆ ਰਿਹਾ ਕਿ ਕਿ ਕਿਹਾ ਜਾਂਦਾ ਕਿ ਉਹ ਬੜੇ ਰੋਲ 'ਚ ਜਾਂ ਵੱਡੇ ਰੋਲ 'ਚ ਚਲੇ ਗਏ, ਛੋਟੇ ਰੋਲ ਨਹੀਂ ਕਰਨੇ ਚਾਹੁੰਦੇ, ਉਸ ਨਾਲ ਉਹ ਕਾਫੀ ਜ਼ਿਆਦਾ ਡਿਪਰੈਸ਼ਨ 'ਚ, ਤੁਸੀਂ ਕਿਹਾ ਡਿਪਰੈਸ਼ਨ 'ਚ ਵੀ ਚਲੇ ਜਾਂਦੇ ਨੇ, ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲੇ ਜਾਂਦੇ ਨੇ।
ਜੀ। ਬਿਲਕੁਲ ਹੋ ਜਾਂਦੇ ਜੀ, ਬਹੁਤੇ ਬਹੁਤੇ ਬਹੁਤ ਲੋਕ ਹੋ ਜਾਂਦੇ।
ਕਿ ਇੱਕ ਗੱਲ ਮੈਂ ਹੋਰ ਪੁੱਛਣਾ ਚਾਹੁੰਦਾ ਵੀ ਅਹ, ਦੀਵਾਨ ਜੀ, ਕਿ ਜਿਹੜਾ ਥੀਏਟਰ ਹੈ ਉਹ ਕਿੰਨਾ ਕੁ ਜ਼ਰੂਰੀ ਹੈ ਐਜ਼ ਏ ਫਿਲਮ 'ਚ ਆਉਣ ਲਈ ਜਾਂ ਅ, ਕੋਈ ਆਪਾਂ ਰੋਲ ਕਰਨ ਲਈ? ਥੀਏਟਰ ਕਿੰਨਾ ਕੁ ਮਾਇਨੇ ਰੱਖਦਾ ਹੈ ਇੱਕ ਕਲਾਕਾਰ ਲਈ?
ਅਹ ਜੇ ਮੇਰਾ ਮੰਨਣਾ ਚੱਡਾ ਜੀ, ਤਾਂ ਮੈਂ ਇਹ ਕਹਿੰਦਾ ਵੀ ਜਿੱਦਾਂ ਇਨਸਾਨ ਨੂੰ ਹਵਾ ਪਾਣੀ ਜ਼ਰੂਰੀ ਹੈ, ਇੱਕ ਆਰਟਿਸਟ ਵਾਸਤੇ ਇੱਕ ਥੀਏਟਰ ਹੋਣਾ, ਥੀਏਟਰ ਕਰਨਾ, ਥੀਏਟਰ ਨੂੰ ਜਿਉਣਾ, ਉਹ ਬਹੁਤ ਜ਼ਰੂਰੀ ਹੈ।
ਜੀ।
ਕਿਉਂਕਿ ਜਦੋਂ ਇਹ ਪਰਦੇ ਦੀ ਸਕਿੱਲ, ਪਰਦੇ ਪਰ ਜਾ ਕੇ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਤੇ ਜੋ ਤੁਹਾਨੂੰ ਬੈਕਗਰਾਉਂਡ 'ਚ ਸਿੱਖਿਆ ਹੁੰਦਾ ਥੀਏਟਰ ਦਾ, ਮੇਰੇ ਹਿਸਾਬ ਨਾਲ ਉਹ ਅੱਸੀ ਨੱਬੇ ਪਰਸੈਂਟ ਕੰਮ ਆਉਂਦਾ, ਇਹ ਮੇਰਾ ਮੰਨਣਾ।
ਜੀ।
ਤੇ ਬਹੁਤ ਹੀ ਸਾਡੀ ਪਰਸਨੈਲਿਟੀ ਐਸੀਆਂ ਹੈਗੀਆਂ ਜਿਹੜੀ ਇੰਡਸਟਰੀ ਦੇ ਵਿੱਚ ਕੰਮ ਕਰਦੀਆਂ, ਥੀਏਟਰ ਦੇ ਮੰਨੇ ਪਰਮੰਨੇ ਨਾਮ ਹੈ, ਮੰਨੀਆਂ ਪਰਮੰਨੀਆਂ ਹਸਤੀਆਂ, ਜਿਹੜੇ ਕਿ ਮੇਕਰਸ ਵੀ ਨੇ, ਡਾਇਰੈਕਟਰਸ ਵੀ ਨੇ ਤੇ ਐਕਟਰ ਵੀ ਨੇ।
ਓਕੇ।
ਇੱਕ kuku diwan ਜੀ ਸਾਡੇ ਨਾਲ ਅੱਜ ਹੈ ਨੇ, ਇਹਨਾਂ ਸਾਡੇ ਵਿੱਚ ਵਿਚਕਾਰ ਸਾਡੇ ਨਾਲ ਗੱਲ ਕਰ ਰਹੇ ਨੇ। ਪਰ ਇਹ ਮੈਂ ਇਹਨਾਂ ਬਾਰੇ ਵੀ ਦੱਸਣਾ ਚਾਹਾਂਗਾ ਕਿ ਇਹ ਇੱਕ ਉਹ ਇੱਕ ਉਹ ਕਲਾਕਾਰ ਨੇ, ਸੰਜੀਦਗੀ ਸੰਜੀਦਗੀ ਨਾਲ ਕਿਹਾ ਜਾਂਦਾ ਇੰਡਸਟਰੀ ਦੇ ਵਿੱਚ ਵੀ ਇਹ ਉਸ ਨੂੰ ਜਾਨ ਲਾ ਦਿੰਦੇ ਨੇ ਆਪਣੇ ਰੋਲ ਕਰਨ ਦੇ ਵਿੱਚ, ਔਰ ਹਰੇਕ ਰੋਲ ਨੂੰ, ਚਾਹੇ ਉਹ Song ਹੋਵੇ, ਚਾਹੇ ਉਹ ਕਿਸੇ ਫਿਲਮ ਦਾ ਰੋਲ ਹੋਵੇ ਜਾਂ web series, O T web series ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਰੋਲ ਹੋਵੇ, ਕਿਉਂਕਿ ਇਹ ਨੀਚੇ ਤੋਂ ਉੱਠੇ ਹੋਏ ਕਲਾਕਾਰ ਨੇ। ਰਾਮਲੀਲਾ ਦੇ ਸਟਾਰਟਿੰਗ 'ਚ ਰਾਮਲੀਲਾ ਇਹਨਾਂ ਨੇ ਸਟਾਰਟ ਕੀਤੀ, ਰਾਮਲੀਲਾ ਤੋਂ ਰੋਲ ਕਰਦੇ ਕਰਦੇ ਅੱਜ ਫਿਲਮ ਇੰਡਸਟਰੀ ਦੇ ਵਿੱਚ ਵੀ ਪਹੁੰਚ ਗਏ ਨੇ। ਤੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਕਿਉਂਕਿ ਜੀ, ਜੈਸਾ ਤੁਸੀਂ ਰਾਮਲੀਲਾ ਦੇ ਵਿੱਚ ਵੀ ਅਜੇ ਵੀ, ਮੇਰੇ ਖਿਆਲ 'ਚ ਤੁਸੀਂ ਸ਼ਾਇਦ, ਮੇਰੇ ਜਿੱਥੇ ਤੱਕ ਮੇਰੇ ਧਿਆਨ ਹੈ, ਤੁਸੀਂ ਅਜੇ ਵੀ ਰਾਮਲੀਲਾ ਨਾਲ ਜੁੜੇ ਹੋਏ ਹੋ।
ਬਿਲਕੁਲ ਬਿਲਕੁਲ ਜੀ, ਮੈਂ ਜਿਹੜਾ ਜੀ ਹਜੇ ਰਾਮਲੀਲਾ ਵੀ ਕਰਦਾ, ਥੀਏਟਰ ਵੀ ਕਰਦਾ। ਜੇ ਮੈਂ ਸਾਲ ਦੇ ਅੰਦਰ ਇੱਕ ਦੋ ਸ਼ੋਅ ਥੀਏਟਰ ਦੇ ਆਪਣੇ ਗਰੁੱਪ ਦੇ ਜਾਂ ਬਾਹਰ ਮੈਂ ਨਾ ਕਰਾਂ ਤਾਂ ਮੈਨੂੰ ਆਪਣੇ ਆਪ 'ਚ ਲੱਗਦਾ ਕਿ ਮੈਨੂੰ ਜੰਗ ਲੱਗ ਗਿਆ। ਜਦ ਕਿ ਅਸੀਂ ਰੂਟੀਨ 'ਚ ਫਿਲਮ ਲਾਈਨ 'ਚ ਮੈਂ ਜਾਂ ਵੈਬ ਸੀਰੀਜ਼ ਜਾਂ ਸੌਂਗਸ ਹੈ, ਡੇਲੀ ਰੂਟੀਨ 'ਚੋਂ ਕੰਮ ਕਰਦੇ ਹਾਂ।
ਅੱਛਾ
ਜਦ ਤੱਕ ਥੀਏਟਰ ਨਾ ਕੀਤਾ ਜਾਵੇ ਸਾਨੂੰ ਇਹ ਲੱਗਦਾ ਵੀ ਨਹੀਂ ਯਾਰ ਥੀਏਟਰ ਨਹੀਂ ਕੀਤਾ ਤੇ ਸਾਡਾ ਆਹ ਕਰਨਾ ਬੇਕਾਰ ਹੈ, ਵੀ ਥੀਏਟਰ ਵੀ ਸਾਨੂੰ ਕਰਨਾ ਚਾਹੀਦਾ।
ਜੀ, ਤੁਹਾਨੂੰ ਕਰਨਾ ਚਾਹੀਦਾ।
ਤੇ ਰਾਮਲੀਲਾ ਮੈਂ ਬਹੁਤ ਹੀ ਛੋਟੀ ਉਮਰ 'ਚ ਕਰਤੀ ਸੀ, ਗਿਆਰਾਂ ਸਾਲ ਦੀ ਉਮਰ 'ਚ ਮੈਂ ਸਟਾਰਟ ਕਰਤਾ ਸੀਗਾ।
ਓਕੇ
ਤੇ ਮੈਂ ਲੱਕੀ ਹਾਂ ਜੀ ਕਿ ਮੈਂ ਸੈਕਟਰ ਸਤਾਰਾਂ ਪਰੇਡ ਗਰਾਊਂਡ 'ਚ ਉਸ ਕਮੇਟੀ ਤੋਂ ਮੈਂ ਸਟਾਰਟ ਕੀਤਾ ਸੀਗਾ ਸੰਨ ਉੱਨੀ ਸੌ ਤਰਿਆਸੀ ਦੇ ਵਿੱਚ।
ਜੀ,
ਤੇ ਉਸ ਤੋਂ ਬਾਅਦ ਮੈਂ ਮੋਹਾਲੀ ਆ ਕੇ ਅਸਿਸਟੈਂਟ ਡਾਇਰੈਕਟਰ ਅਸਿਸਟੈਂਟ ਡਾਇਰੈਕਟਰ ਰਿਹਾ ਜੀ। ਤੇ ਉਸ ਤੋਂ ਬਾਅਦ ਮੈਂ ਡਾਇਰੈਕਟ ਲਗਾਤਾਰ ਕਰ ਰਿਹਾ ਪਿਛਲੇ ਦੋ ਚਾਰ ਸਾਲਾਂ ਤੋਂ। ਜਿਵੇਂ ਇੰਡਸਟਰੀ 'ਚ ਰੁਝੇਵੇਂ ਵੱਧ ਗਏ ਕਿ ਤੁਸੀਂ ਮਤਲਬ ਰਾਮਲੀਲਾ ਕਰਕੇ ਇੰਡਸਟਰੀ 'ਚੋਂ ਮਾਈਨਸ ਨਹੀਂ ਹੋ ਸਕਦਾ, ਟਾਈਮ ਨਹੀਂ ਦੇ ਪਾਉਂਦੇ, ਤੇ ਉਹ ਮੇਰਾ ਮਾਈਨਸ ਹੈ ਜੀ।
ਨਾਮ ਟਾਈਮ ਨਹੀਂ ਦੇ ਪਾਉਂਦੇ, ਟਾਈਮ ਨਹੀਂ ਦੇ ਪਾਉਂਦੇ।
ਬਾਕੀ ਰਾਮਲੀਲਾ ਦੇ ਨਾਲ ਜੁੜੇ ਹੋਏ ਆ, ਪ੍ਰਭੂ ਰਾਮ ਦੀ ਇਹ ਕਿਰਪਾ ਹੈ, ਵੱਡਿਆਂ ਦਾ, ਮੇਰੇ ਬਜ਼ੁਰਗਾਂ ਦਾ, ਮੇਰੇ ਮੇਰੇ ਮਾਤਾ ਪਿਤਾ ਦਾ ਮੇਰਾ ਪ੍ਰਤਾਪ ਹੈ ਜੀ ਇਹ।
ਵੀ ਮੈਂ ਪੁੱਛਾਂ, ਰਾਮਲੀਲਾ 'ਚ ਕਿਹੜਾ ਕਿਹੜਾ ਰੋਲ ਕਰਦੇ ਆ ਕਰਦੇ ਰਹੇ ਹੋ ਤੁਸੀਂ ਪਹਿਲਾਂ?
ਸਰ ਮੇਰੀ ਸਟਾਰਟਿੰਗ ਸਭ ਤੋਂ ਪਹਿਲਾਂ ਕੁਸ਼ ਦੇ ਰੋਲ ਤੇ ਹੋਈ।
ਅੱਛਾ
ਉਹ ਬੜਾ ਇੰਟਰਸਟਿੰਗ ਕਿੱਸਾ ਕਿ ਮੇਰੇ ਭੂਆ ਜੀ ਦਾ, ਮੈਂ ਮੇਰੇ ਮਾਸੀ ਜੀ ਦਾ ਬੇਟਾ ਉੱਥੇ ਸੀਤਾ ਦਾ ਕਰੈਕਟਰ ਕਰਦੇ ਸੀ। ਤੇ ਇੱਕ ਦਿਨ ਅਚਾਨਚੱਕ ਮੇਰੇ ਕੋਲ ਆਏ ਤੇ ਮੈਨੂੰ ਕਹਿੰਦੇ ਯਾਰ ਤੂੰ ਨਾ ਨਿੱਕਰ ਪਾ, ਕਿਉਂਕਿ ਨਿੱਕਰ ਦੀ ਉਮਰ ਸੀ, ਤੇ ਚੱਲ ਯਾਰ ਤੈਨੂੰ ਨਾ ਰੋਲ ਕਰਾਉਣਾ।
ਜੀ ਜੀ ਜੀ
ਤੇ ਜਦੋਂ ਅਸੀਂ ਛੋਟੇ ਹੁੰਦੇ ਰੋਲ ਦੇਖਦੇ ਹੁੰਦੇ ਸੀ ਤੇ ਸਾੜੀ ਬੰਨ੍ਹ ਲੈਣੀ ਤੇ ਮਤਲਬ ਆਪਣੇ ਬੈੱਡ ਤੇ ਹੀ ਰੌਲਾ ਪਾਉਣਾ, ਮੈਂ ਤੈਨੂੰ ਉਠਾ ਲੈ ਜਾਊਂਗਾ, ਮਤਲਬ ਜੋ ਬੱਚੇ ਦੇਖ ਕੇ ਕਰਦੇ ਹੁੰਦੇ ਸੀ, ਜੋ ਟ੍ਰੈਂਡ ਜ਼ਿਆਦਾ ਸੀਗਾ।
ਜੋ ਟ੍ਰੈਂਡ
ਤੇ ਮੈਂ ਕਿਹਾ ਯਾਰ ਮੈਨੂੰ ਇਹ ਮੌਕਾ ਮਿਲ ਰਿਹਾ ਤੇ ਮੈਂ ਕਰੂੰਗਾ ਮੈਂ। ਚਲੋ ਮੈਂ ਗਿਆ ਜੀ, ਮੈਂ ਉੱਥੇ ਕੁਸ਼ ਦਾ ਰੋਲ ਕੀਤਾ। ਸਟਾਰਟਿੰਗ 'ਚ ਹਰ ਚੀਜ਼ ਜਿਹੜੀ ਹੁੰਦੀ ਹੈ ਟਫ ਹੁੰਦੀ ਹੈ, ਪਰ ਜੋ ਮੈਂ ਚੀਜ਼ ਉੱਥੇ ਸਟੇਜ 'ਤੇ ਦੇਖਦਾ ਹੁੰਦਾ ਸੀਗਾ ਮੈਂ ਉਹਨੂੰ ਨਿਭਾ ਪਾਇਆ।
ਟਫ
ਇਹ ਮੇਰੇ ਮਤਲਬ ਮੇਰੇ ਗੁਰੂ ਜੀ ਦਾ, ਸੁਰੇਸ਼ ਬਖਸ਼ੀ ਜੀ, ਪਾਪਾ ਜੀ ਅੱਜ ਇਸ ਸੰਸਾਰ 'ਚ ਹੈ ਨਹੀਂ, ਪਰ ਉਹ ਮੈਨੂੰ ਉਹਨਾਂ ਦਾ ਇੱਕ ਥੱਪੜ ਹੈ ਮੇਰਾ ਜਿਹੜਾ ਕਿ ਉਹਨਾਂ ਨੇ ਮੈਨੂੰ ਇੱਕ ਲਾਈਫ ਦੇ ਅੰਦਰ ਮਾਰਿਆ ਹੋਇਆ, ਤੇ ਮੈਨੂੰ ਲੱਗਦਾ ਵੀ ਉਹੀ ਮੇਰਾ ਇੱਕ ਮੁਕਾਮ ਹੈ ਕਿ ਜੇ ਮੈਂ ਅੱਜ ਇੱਥੇ ਬੈਠਾ ਤੇ ਤੁਹਾਨੂੰ ਪੋਡਕਾਸਟ ਕਰ ਰਿਹਾ।
ਇਸ ਨਹੀਂ, ਇਹ ਤਾਂ ਬਹੁਤ ਵਧੀਆ ਗੱਲ ਹੈ। ਮੈਂ ਵੈਸੇ ਕੁਕੂ ਦੀਵਾਨ ਜੀ ਨੂੰ ਇਹ ਵੀ ਗੱਲ ਦੱਸਦਾ ਕਿ ਤੁਸੀਂ ਚਲੋ ਰਾਮਲੀਲਾ ਦੇ ਵਿੱਚ ਨਾਲ ਜੁੜੇ ਹੋਏ ਹੋ, ਮੈਂ ਵੀ ਵੈਸੇ ਇੱਕ ਰਾਮਲੀਲਾ 'ਚ ਬਤੌਰ ਇਸ ਟਾਈਮ ਦਾ ਮੈਂ ਮੈਨੇਜਮੈਂਟ ਕਮੇਟੀ ਦਾ ਮੈਂਬਰ ਹਾਂ, ਪਰ ਮੈਂ ਵੀ ਇੱਕ ਆਰਟਿਸਟ ਦੇ ਤੌਰ 'ਤੇ ਹੀ ਰਾਮਲੀਲਾ ਜੁਆਇਨ ਕੀਤੀ ਸੀ।
ਜੀ ਜੀ
ਕੀਤੀ ਇਸ ਕਰਕੇ ਸੀ ਕਿ ਸਿਰਫ ਰੱਬ ਦਾ ਨਾਮ ਲੈ ਸਕੀਏ, ਕਿਉਂਕਿ ਉਹ ਤੇਰਾਂ ਤੇਰਾਂ ਦਿਨ ਜਿਹੜੇ ਸਟੇਜ ਦੇ ਹੁੰਦੇ ਨੇ ਜਾਂ ਫਿਰ ਉਸ ਤੋਂ ਪਹਿਲਾਂ ਅਸੀਂ ਤਿਆਰੀ ਕਰਨ ਲੱਗ ਜਾਂਦੇ ਹਾਂ ਵੀ ਵੀ ਪ੍ਰਭੂ ਰਾਮ ਦਾ ਨਾਮ ਲਈਏ।
ਜੀ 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 ਜੀ
ਉਹ ਜਿਹੜੇ ਉਹ ਤੇਰਾਂ ਤੇ ਵੀਹ ਇੱਕ ਮਹੀਨਾ ਜਿਹੜਾ ਹੁੰਦਾ, ਉਹ ਸਾਨੂੰ ਇਹ ਹੁੰਦਾ ਵੀ ਪਤਾ ਨਹੀਂ ਕੋਈ ਮੇਲਾ ਆ ਗਿਆ।
ਬਿਲਕੁਲ ਬਿਲਕੁਲ ਜੀ,
ਜੇ ਆਪਾਂ ਦੇਖੀਏ, ਜੇ ਤੁਸੀਂ ਉਸ ਲਾਈਨ ਨਾਲ ਜੁੜੇ ਹੋਏ ਹੋ, ਤੁਸੀਂ ਰਾਮਲੀਲਾ ਕਰਦੇ ਹੋ।
ਬਿਲਕੁਲ ਚੱਡਾ ਜੀ, ਸੇਮ ਸੇਮ ਫੀਲਿੰਗ ਹੈ। ਅਸੀਂ ਇਹ ਸਮਝਦੇ ਹਾਂ ਕਿ ਜਵਾਨੀ ਵੇਲੇ ਬੱਚੇ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਗਲਤ ਸੰਗਤ 'ਚ ਪੈ ਜਾਂਦੇ ਆ, ਕੋਈ ਸੰਗਤ 'ਚ ਪੈ ਜਾਂਦੇ ਆ ਤੇ ਵਿਗੜ ਜਾਂਦੇ ਆ। ਸਾਨੂੰ ਸਾਡੇ ਸੀਨੀਅਰਸ ਨੇ ਸੰਭਾਲਿਆ, ਸਾਨੂੰ ਇਸ ਪਾਸੇ ਲਾਇਆ ਤੇ ਹੁਣ ਸਾਡੀ ਕੋਸ਼ਿਸ਼ ਹੈ ਵੀ ਅਸੀਂ ਉਹੀ ਜਿਹੜਾ ਮੋੜ ਹੈ ਉਹ ਮੋੜਾ ਮੋੜ ਕੇ ਸਮਾਜ ਨੂੰ ਦਈਏ, ਤਾਂ ਕਿ ਜਿਹੜੀ ਅੱਜ ਦੀ ਜਨਰੇਸ਼ਨ ਟੁੱਟ ਰਹੀ ਹੈ ਸੰਸਕਾਰਾਂ ਨਾਲੋਂ, ਸੰਸਕ੍ਰਿਤੀ ਨਾਲੋਂ ਜਾਂ ਆਪਣੇ ਸੱਭਿਆਚਾਰ ਨਾਲੋਂ ਜਾਂ ਧਾਰਮਿਕ ਜਿਹੜੀ ਉਹਨਾਂ ਦੀ ਪ੍ਰਥਾ ਹੈ ਉਹ ਤੋਂ ਜਿਹੜੀ ਮਤਲਬ ਬੇਮੁਖ ਹੋ ਰਹੇ ਹੈ।
ਸੰਸਕ੍ਰਿਤ। ਜੀ ਜੀ
ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਦਸ, ਵੀਹ, ਤੀਹ, ਪੰਜਾਹ ਜਿੰਨੇ ਕੁ ਬੱਚੇ ਜੁੜ ਸਕਦੇ ਹੋਣ ਤੇ ਉਹਦੇ ਨਾਲ ਹੀ ਅੱਗੇ ਕਾਫਲਾ ਵਧੂਗਾ, ਤੇ ਉਹਨੂੰ ਜੋੜਨ ਵਾਸਤੇ ਹੀ ਸਾਡਾ ਇੱਕ ਇਹ ਵੀ ਇੰਟਰਸਟ ਹੈ ਕਿ ਅਸੀਂ ਸਮਾਜ ਨੂੰ ਅਸੀਂ ਕੁਝ ਮੋੜ ਸਕੀਏ।
ਜੁੜ ਸਕੋ। ਹਾਂ, ਮੈਂ ਵੀ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਅਸੀਂ ਵੀ ਸੋਚੀਦਾ ਕਿ ਕੋਈ ਕੋਈ ਨਾ ਕੋਈ ਕਲਾਕਾਰ ਰਾਮਲੀਲਾ ਨਾਲ ਜੁੜਦਾ ਰਹੇ।
ਜੀ।
ਮੈਂ ਆਪਣੇ ਜੇ ਆਪਣੇ ਘਰ ਤੋਂ ਹੀ ਲਾਵਾਂ, ਮੈਂ ਆਪਣੇ ਬੇਟੇ ਨੂੰ ਵੀ ਕਾਫੀ ਸਾਲਾਂ ਤੋਂ ਲਗਾਤਾਰ ਨਾਲ ਲਿਜਾਂਦੇ ਆ ਰਿਹਾ ਤਾਂ ਕਿ ਉਹ ਐਕਟਿਵ ਹੋਵੇ ਉਸ ਫੀਲਡ ਨਾਲ ਅਤੇ ਉਹ ਜਿਹੜੀ ਸੰਸਕਾਰ ਹੈ ਉਸਦੇ ਭਾਈ ਭਾਈ ਦਾ ਭਾਈ ਨਾਲ ਪਿਆਰ ਜੋ ਰਾਮਲੀਲਾ ਦਿਖਾਇਆ ਜਾਂਦਾ ਉਸ ਨਾਲ।
ਜੀ ਬਿਲਕੁਲ ਜੀ, ਫੀਲਡ ਦੇ ਨਾਲ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸਾਡੀ ਸਮਾਜ ਦੀ ਸਾਰੀ ਸਿੱਖਿਆ ਉਹ ਦਸ ਬਾਰਾਂ ਦਿਨਾਂ ਦੇ ਅੰਦਰ ਹੈ, ਪਰ ਜੇ ਕਿਸੇ ਨੇ ਕਨਸੀਵ ਕਰਨੀ ਹੋਵੇ।
ਜੇ ਕੰਸੀਵ ਕਰਨੀ ਹੋਵੇ।
ਜੀ
ਚਲੋ ਆਪਾਂ ਉਸ ਲਾਈਨ ਨੂੰ ਅੱਗੇ ਹੁਣ ਆਪਾਂ ਫਿਲਮੀ ਲਾਈਨ 'ਤੇ ਆਈਏ ਅਤੇ ਮੈਂ ਇੱਕ ਕਿਹੜੀ ਕਿਹੜੀ ਦੀਵਾਨ ਜੀ ਕਿਹੜੀ ਕਿਹੜੀ ਫਿਲਮਾਂ ਕਰ ਚੁੱਕੇ ਹੋ ਔਰ ਕਿਹੜੇ ਕਿਹੜੇ ਸੀਰੀਜ਼ ਇਸ ਟਾਈਮ ਇਸ ਟਾਈਮ ਲਾਈਨ 'ਚ ਨੇ ਜਿਹੜੇ ਤੁਸੀਂ ਇਸ ਟਾਈਮ ਚੱਲ ਰਹੇ ਨੇ ਤੁਹਾਡੇ?
ਜੀ। ਮੇਰੇ ਸਰ, ਮੈਂ ਸਟਾਰਟਿੰਗ ਚੁਰਾਨਵੇਂ ਦੇ ਅੰਦਰ ਪਹਿਲੀ ਫਿਲਮ ਕੀਤੀ ਸੀ Train to Pakistan.
Train to Pakistan.
Train to Pakistan ਉਹ ਪਾਰਟੀਸ਼ਨ ਤੇ ਫਿਲਮ ਸੀਗੀ ਤੇ ਮੇਰਾ ਖਿਆਲ ਹੈ ਚੰਡੀਗੜ੍ਹ 'ਚ ਕੋਈ ਐਸਾ ਥੀਏਟਰ ਦੀ ਪਰਸਨੈਲਿਟੀ ਜਾਂ ਆਰਟਿਸਟ ਨਹੀਂ ਹੋਣਾ ਜਿਹਨੇ ਉਸ ਲਈ ਉਸ ਫਿਲਮ 'ਚ ਕੰਮ ਨਹੀਂ ਕੀਤਾ। ਉਹ ਪਾਰਟੀਸ਼ਨ ਤੇ ਫਿਲਮ ਸੀਗੀ, ਪੋਮੇਲਾ ਰੁਕਸ ਜੀ ਉਹਦੇ ਡਾਇਰੈਕਟਰ ਸੀਗੇ, ਖੁਸ਼ਵੰਤ ਸਿੰਘ ਜੀ ਦਾ ਨਾਵਲ ਸੀਗਾ, ਅੱਛੀ ਉਹ ਫਿਲਮ ਚੱਲੀ।
ਜੀ।
ਤੇ ਉਸ ਤੋਂ ਬਾਅਦ ਵੈਬ ਸੀਰੀਜ਼ ਕਹਿ ਲਓ ਤੁਸੀਂ, ਉਦੋਂ ਮੈਂ ਰੈਗੂਲਰ ਕਰਦਾ ਰਿਹਾ ਜੀ। ਟੀਵੀ ਕਮਰਸ਼ੀਅਲ ਐਡਸ ਹੈ, ਸੁਨੀਲ ਸ਼ੈਟੀ ਜੀ ਨਾਲ ਐਡ ਹੈ ਮੇਰੀ, ਡੀ ਐਲ ਐਫ ਦੀ ਐਡ ਹੈਗੀ ਹੈ, ਟਰੈਕਟਰ ਬ੍ਰਾਂਡ ਦੀ ਐਡ ਹੈਗੀ ਹੈ ਤੇ ਇੰਡਸਟਰੀ ਦੇ ਕਈ ਹੋਰ ਹੈਗੀਆਂ ਜਿਹੜੀਆਂ ਕਿ ਵਧੀਆ ਤੁਹਾਡੀਆਂ ਕੀ ਕਹਿੰਦੇ ਆ ਉਹਨੂੰ ਕਮਰਸ਼ੀਅਲ ਜਿਹੜੀਆਂ ਐਡ ਹੈਗੀਆਂ ਜੀ, ਉਹ ਹੈਗੀਆਂ ਤੁਹਾਡੀਆਂ ਇਹਦੀਆਂ ਬਿਲਡਿੰਗ ਦੀਆਂ, ਸੁਸਾਇਟੀਜ਼ ਦੀਆਂ ਜਾਂ ਤੁਹਾਡੀ ਰੀਅਲ ਸਟੇਟ ਦੀਆਂ ਉਹ ਐਡਸ ਹੈਗੀਆਂ।
ਓਕੇ।
ਤੇ ਸੀਰੀਅਲ ਮੇਰਾ ਉਡਾਰੀਆਂ ਕਲਰਸ ਦਾ ਬੜਾ ਫੇਮਸ ਸੀਰੀਅਲ ਸੀਗਾ, ਉਹਦਾ ਸੀਜ਼ਨ ਵਨ ਤੇ ਸੀਜ਼ਨ ਮੈਂ ਫੋਰ, ਸੀਜ਼ਨ ਥ੍ਰੀ ਵੀ ਕੀਤਾ।
ਜੀ ਜੀ ਜੀ।
ਤੇ ਫਿਲਮਾਂ ਮੇਰੀਆਂ ਜਿਹੜੀ ਜੁਗ ਜੁਗ ਜੀਓ, ਉਹਦੇ ਅੰਦਰ ਮੈਂ ਨੀਤੂ ਸਿੰਘ ਜੀ ਨਾਲ ਤੇ ਵਰੁਣ ਧਵਨ ਦੇ ਨਾਲ ਮੇਰਾ ਉਹਨਾਂ ਨਾਲ ਵੀ ਇੱਕ ਸੀਨ ਹੈਗਾ। ਤੇ ਸੂਰਮਾ ਹੈਗੀ ਸੀਗੀ ਤੁਹਾਡੀ ਦਿਲਜੀਤ ਦੋਸਾਂਝ ਜੀ, ਉਸ ਮੇਰਾ ਇਹਦਾ ਇੰਡੀਆ ਦੇ ਕੈਪਟਨ ਦਾ ਰੋਲ ਹੈਗਾ ਜੀ।
ਜੀ ਜੀ।
ਪੰਜਾਬੀ ਜੀ ਜੱਟ ਵਿਗੜ ਗਿਆ ਹੁਣੇ ਆ ਕੇ ਰੀਸੈਂਟਲੀ ਗਈ ਹੈ। ਤੀਹ ਤਰੀਕ ਨੂੰ ਸਾਡੀ ਫਿਲਮ ਆ ਰਹੀ ਹੈ ਗਾਂਧੀ ਥ੍ਰੀ ਤੇ ਬੀਬੀ ਰਜਨੀ, ਇਹ ਲੇਟੈਸਟ ਜਿਹੜੀਆਂ ਸਾਡੀਆਂ ਰਿਲੀਜ਼ ਹੋਣੀਆਂ ਫਿਲਮਾਂ।
ਜੀ ਜੀ। ਗਾਂਧੀ ਥ੍ਰੀ, ਓਕੇ,
ਤੇ ਗਾਣੇ ਮੇਰੇ ਜ਼ਿਆਦਾ ਬਹੁਤੇ ਹਿੰਦੀ ਸੌਂਗਸ ਮੇਰੇ ਜ਼ਿਆਦਾ ਨੇ, ਤੇ ਉਹ ਜੇ ਤੁਸੀਂ ਕਿਤੇ ਝਾਤ ਪਾਓ ਤਾਂ ਤੁਹਾਨੂੰ ਪਤਾ ਲੱਗੂ ਵੀ ਮੈਂ ਪੰਜਾਬੀ ਦੇ ਨਾਲ ਮੇਰੀ ਜਿਹੜੀ ਹਿੰਦੀ 'ਚ ਆ ਉਹ ਫਿਰ ਥੋੜ੍ਹੀ ਜਿਹੀ ਮਕਬੂਲੀਅਤ ਜ਼ਿਆਦਾ ਹੈ।
ਪੂਰੀ ਜ਼ਿਆਦਾ। ਇੱਕ ਗੱਲ ਹੋਰ ਮੈਂ ਪੁੱਛਣਾ ਕਿ ਜਿੱਦਾਂ ਤੁਸੀਂ ਕੋਈ ਫਿਲਮਾਂ 'ਚ ਆਪਾਂ ਕਈ ਇੱਕ ਇੱਕ ਦਿਨ 'ਚ ਕਈ ਕਈ ਆਪਾਂ ਕੋਈ ਸ਼ੂਟਿੰਗ ਕਰ ਲੈਂਦੇ ਨੇ, ਜਿੱਦਾਂ ਕਿ ਅੱਜ ਇਸ 'ਚ ਤੁਸੀਂ ਐਜ਼ ਏ ਡਾਕਟਰ ਬਣ ਰਹੇ ਹੋ ਜਾਂ ਉਸ 'ਚ ਕਿਤੇ ਫਾਦਰ ਦਾ ਰੋਲ ਕਰ ਰਹੇ ਹੋ, ਇਹ ਕਰਨ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਕਿ ਇੱਕ ਕਈ ਵਾਰ ਐਂ ਹੁੰਦਾ ਵੀ ਸੇਮ ਡੇ ਔਰ ਸੇਮ ਥੋੜ੍ਹੀ ਪਲੇਸ ਦੂਰ ਹੋਵੇ, ਚਾਹੇ ਜਿੱਦਾਂ ਮਰਜ਼ੀ ਹੋਵੇ, ਯਾਨੀ ਕਿ ਦੋ ਪਾਰਟ 'ਚ ਕਈ ਵਾਰ ਕੰਮ ਕਰਨਾ ਪੈ ਜਾਂਦਾ, ਉਸ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ, ਦਿੱਕਤ ਨਹੀਂ ਆਉਂਦੀ। ਜਦੋਂ ਤੁਸੀਂ ਕਿਸੇ ਚੀਜ਼ ਦੇ ਆਦੀ ਹੋ ਜਾਂਦੇ ਆ, ਜਦੋਂ ਤੁਸੀਂ ਕਿਸੇ ਚੀਜ਼ ਨੂੰ, ਕਿਰਦਾਰ ਨੂੰ ਸ਼ਿੱਦਤ ਨਾਲ, ਇਮਾਨਦਾਰੀ ਨਾਲ, ਮਿਹਨਤ ਨਾਲ, ਲਗਨ ਨਾਲ ਔਰ ਉਹ 'ਚ ਖੁੱਭ ਕੇ ਕਰਨਾ, ਤੇ ਮੈਨੂੰ ਨਹੀਂ ਲੱਗਦਾ ਵੀ ਕਿਤੇ ਗੁੰਜਾਇਸ਼ ਕੋਈ ਗਲਤੀ ਦੀ ਕਿਤੇ ਰੱਤੀ ਭਰ ਵੀ ਰਹਿ ਜਾਂਦੀ।
ਜੀ।
ਮੈਂ ਤੁਹਾਨੂੰ ਲੇਟੈਸਟ ਦੱਸਦਾ, ਮੇਰੇ ਦੋ ਸਾਲ ਪਹਿਲਾਂ ਮੇਰੀ ਫਿਲਮ ਮੈਂ ਤੇ ਬਾਪੂ, ਪਰਮੀਸ਼ ਵਰਮਾ ਜੀ ਦੀ ਫਿਲਮ ਸੀ, ਮੇਰਾ ਉਹ 'ਚ ਉਹਨਾਂ ਦੇ ਫਾਦਰ ਦੇ ਮਤਲਬ ਪੜੋਸੀ ਦਾ ਕਰੈਕਟਰ ਸੀਗਾ।
ਜੀ ਜੀ।
ਮੇਰੀ ਦਿਨ 'ਚ ਸ਼ੂਟ ਉਹ ਹੁੰਦਾ ਸੀਗਾ ਤੇ ਮੇਰਾ ਨਾਈਟ ਸੀਗਾ ਜੀ। ਫਿਲਮ ਚੱਲਦੀ ਸੀ ਗੀਤ ਐਮਪੀ ਦੀ ਲਵਰ ਗੁਰੀ ਦੇ ਨਾਲ, ਤੇ ਉਦੋਂ ਮੇਰਾ ਡਾਕਟਰ ਦਾ ਕਰੈਕਟਰ ਸੀਗਾ।
ਲਵਰ, ਓਕੇ
ਡੇ 'ਚ ਮੈਂ ਗੁਆਂਢੀ ਹੁੰਦਾ ਸੀ ਤੇ ਰਾਤ ਨੂੰ ਮੈਂ ਡਾਕਟਰ ਹੁੰਦਾ ਸੀਗਾ। ਤੋ ਉਹਨੂੰ ਮੈਨੇਜ, ਜੇ ਤੁਸੀਂ ਜਿਹੜੀਆਂ ਚੀਜ਼ਾਂ ਪੰਜ ਹੈਗੀਆਂ ਉਹਨੂੰ ਤੁਸੀਂ ਮੁੱਠੀ ਵੱਟ ਕੇ ਜੇ ਕੰਮ ਕਰੋਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਵੀ ਕੋਈ ਮੁਸ਼ਕਿਲ ਆਊਗੀ।
ਜੀ। ਓਕੇ। ਜੀਵਨ ਬਾਰੇ ਪੁੱਛਣਾ ਚਾਹਾਂਗਾ, ਤੁਹਾਡੇ ਜੀਵਨ ਬਾਰੇ, ਜਿਸ ਤਰ੍ਹਾਂ ਕਿ ਤੁਸੀਂ ਕਿੱਥੋਂ, ਕਿੱਥੇ ਦੇ ਵਸਨੀਕ ਹੋ, ਕਿੱਥੇ ਦੇ ਰਹਿਣ ਵਾਲੇ ਹੋ, ਪਿਛੋਕੜ ਕਿੱਥੋਂ ਤੁਹਾਡਾ ਬਿਲੋਂਗ ਕਰਦਾ ਔਰ ਕਿੱਥੇ ਤੁਸੀਂ ਕਿੱਥੇ ਪਹੁੰਚ ਗਏ ਔਰ ਕਿੱਥੇ ਤੁਸੀਂ ਕੰਮ ਕਰ ਰਹੇ ਹੋ? ਕੀ ਤੁਹਾਡਾ ਜਿਹੜਾ ਪਲੇਸ ਆਫ ਵਰਕ ਹੈ ਉਹੀ ਤੁਹਾਡਾ ਜਨਮ ਸਥਾਨ ਹੈ ਜਾਂ ਕਿਤੇ ਹੋਰ ਤੋਂ ਤੁਸੀਂ ਆ ਕੇ ਇੱਥੇ ਸ਼ਿਫਟ ਹੋਏ ਹੋ?
ਨਹੀਂ ਚੜੇ ਜੀ, ਮੇਰਾ ਜਿਹੜਾ ਜਨਮ ਸਥਾਨ ਹੈ ਉਹ ਮੇਰਾ ਪਿੰਡ ਨੂਰਪੁਰ ਬੇਦੀ ਜੀ, ਜੇ ਤਹਿਸੀਲ ਸ਼੍ਰੀ ਅਨੰਦਪੁਰ ਸਾਹਿਬ ਤੇ ਜ਼ਿਲ੍ਹਾ ਰੋਪੜ।
ਜੀ। ਜੀ।
ਤੇ ਫਾਦਰ ਸਾਹਿਬ ਮੇਰੇ ਇੱਥੇ ਐਜੂਕੇਸ਼ਨ ਬੋਰਡ 'ਚ ਸੀਗੇ, ਤੇ ਇਸ ਕਰਕੇ ਸਾਨੂੰ ਫੈਮਿਲੀ ਨਾਲ ਸ਼ਿਫਟ ਮੋਹਾਲੀ ਕਰਨਾ ਪਿਆ।
ਜੀ।
ਤੇ ਮੇਰੀ ਸਕੂਲਿੰਗ, ਮੇਰਾ ਥੀਏਟਰ, ਮੇਰਾ ਕਾਲਜ, ਉਹ ਸਾਰਾ ਸਾਡੇ ਸਾਰੇ ਭੈਣ ਭਾਈਆਂ ਦਾ ਜੀ ਮੋਹਾਲੀ ਚੰਡੀਗੜ੍ਹ ਹੈ।
ਓਕੇ।
ਉਸ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਅੰਦਰ ਅਸੀਂ ਜੀ ਖਰੜ ਆ ਗਏ, ਤੇ ਇੱਥੇ ਵੀ ਮੇਰੀ ਲਗਾਤਾਰ ਇਹੀ ਐਕਟੀਵਿਟੀ ਹੈ ਕਿ ਜੀ ਖਰੜ ਦੀਆਂ ਸੰਸਥਾਵਾਂ ਨਾਲ ਜਾਂ ਖਰੜ ਦੇ ਸੋਸ਼ਲ ਕਲੱਬਾਂ ਨਾਲ ਜਾਂ ਜਿੰਨੇ ਕਿ ਸਮਾਜਿਕ ਕਲੱਬ ਹੈ, ਜਿੱਥੇ ਤੱਕ ਆਪਾਂ ਯੋਗਦਾਨ ਕਰ ਸਕਦੇ ਹੋ ਕਰਦੇ ਰਹੀਏ।
ਜੇ ਤੁਸੀਂ ਦੱਸ ਰਹੇ ਹੋ ਫਾਦਰ ਸਾਹਿਬ ਕਿੰਨੇ ਸਾਲ ਐਜੂਕੇਸ਼ਨ ਬੋਰਡ 'ਚ ਤੁਹਾਡੇ ਰਹੇ?
ਅ, ਮੇਰੇ ਫਾਦਰ ਸਾਹਿਬ ਜੀ ਐਜੂਕੇਸ਼ਨ ਬੋਰਡ ਦੇ ਅੰਦਰ ਰਹੇ ਜੀ ਅ, ਕੋਈ ਉਨਤਾਲੀ ਸਾਲ ਦੀ, ਉਨਤਾਲੀ ਉਨਤਾਲੀ ਸਾਲ ਲਗਾਤਾਰ ਉਹਨੇ ਸਰਵਿਸ ਕੀਤੀ ਹੈ।
ਉਨਤਾਲੀ ਸਾਲ
ਹਾਂ, ਮੋਹਾਲੀ ਜੀ ਪਬਲੀਕੇਸ਼ਨ ਅਫੀਸਰ ਸੀਗੇ ਜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅੰਦਰ।
ਸਰਵਿਸ ਐਜ਼ ਏ ਮੋਹਾਲੀ Punjab education board ਦੇ ਵਿੱਚ।
ਹਾਂ, ਦੋ ਹਜ਼ਾਰ ਤਿੰਨ ਚ ਰਿਟਾਇਰ ਹੋਏ ਤੇ ਆ ਪਿਛਲੇ ਸਾਲ ਦੋ ਸਾਲ ਪਹਿਲਾਂ ਸਾਨੂੰ ਛੱਡ ਗਏ ਤੇ ਹੁਣ ਉਹ ਸਵਰਗਵਾਸੀ ਨੇ ਜੀ, ਤੇ ਦੇਖ ਵੀ ਰਹੇ ਨੇ ਉੱਪਰੋਂ, ਤੇ ਉਹਨਾਂ ਦਾ ਆਸ਼ੀਰਵਾਦ ਪ੍ਰਤਾਪ ਪ੍ਰਤਾਪ ਨਾਲ ਹੈ ਜੀ, ਔਰ ਮੈਨੂੰ ਉਮੀਦ ਹੈ ਕਿ ਸਾਰੀ ਉਮਰ ਨਾਲ ਹੀ ਰਹਿਣਾ ਜੀ, ਨਾਲ ਨਾਲ ਹੈ।
ਓ ਚਲੋ, ਸੌਰੀ, ਆਸ਼ੀਰਵਾਦ ਉਹਨਾਂ ਦਾ ਹਮੇਸ਼ਾ ਤੁਹਾਡੇ ਉੱਪਰ ਨਾਲ ਹੀ ਰਹੇਗਾ। ਠੀਕ। ਤੇ ਮਦਰ?
ਮਦਰ ਮੇਰੇ ਕੋਲ ਹੀ ਨੇ ਜੀ, ਮੈਂ ਬਲਕਿ ਮੈਂ ਉਹਨਾਂ ਦੇ ਨਾਲ ਆ।
ਅੱਛਾ ਅੱਛਾ, ਹਾਊਸ ਹਾਊਸ
ਤੇ ਮਦਰ ਮੇਰੇ ਹਾਊਸ ਵਾਈਫ ਹੈ ਜੀ, ਮੇਰੇ ਮਿਸਿਸ ਹਾਊਸ ਵਾਈਫ ਹੈ।
ਓਕੇ।
ਤੇ
ਤੇ ਫੈਮਿਲੀ 'ਚ ਕੌਣ ਕੌਣ ਹੈ ਜੀ?
ਫੈਮਿਲੀ 'ਚ ਮੇਰੇ ਦੋ ਭਾਈ ਤੇ ਦੋ ਭੈਣਾਂ ਜੀ, ਤੇ ਮੇਰਾ ਬੇਟਾ ਤੇ ਮੇਰੀ ਬੇਟੀ ਹੈ।
ਅੱਛਾ, ਓਕੇ। ਬੱਚੇ ਕੀ ਕਰ ਰਹੇ ਨੇ ਜੀ ਅੱਜ ਕੱਲ੍ਹ?
ਤੇ ਬੇਟਾ ਮੇਰਾ ਜੀ ਜੌਬ ਕਰ ਰਿਹਾ ਜੀ ਐਮ ਐਨ ਸੀ ਕੰਪਨੀ ਦੇ ਅੰਦਰ, ਯੂ ਐਸ ਦੀ ਕੰਪਨੀ, ਉਹਦੇ 'ਚ ਜੌਬ ਕਰ ਰਿਹਾ, ਉਹਦੀ ਨਾਈਟ ਸ਼ਿਫਟ ਹੁੰਦੀ ਹੈ।
ਅੱਛਾ ਜੀ,
ਤੇ ਬੇਟੀ ਮੇਰੀ B F A fourth year ਹੈ ਜੀ, Bachelor of Fine Arts, Chandigarh Government Arts College ਤੋਂ ਕਰ ਰਹੀ ਹੈ।
okay ਓਕੇ। ਤੇ ਜਿਹੜੇ ਬੱਚੇ ਵੀ ਤੁਹਾਡੀ ਲਾਈਨ 'ਚ ਜਾਣਾ ਚਾਹੁੰਦੇ ਨੇ ਕਿ?
ਬਿਲਕੁਲ ਜੀ, ਬਚਪਨ 'ਚ ਤਾਂ ਜਿਵੇਂ ਤੁਸੀਂ ਕਿਹਾ ਮੈਂ ਬੇਟੇ ਨੂੰ ਨਾਲ ਲੈ ਕੇ ਜਾਣਾ, ਮੇਰਾ ਬੇਟਾ ਵੀ ਲਗਾਤਾਰ ਰਾਮਲੀਲਾ ਕਰਦਾ ਰਿਹਾ, ਪਰ ਜਦੋਂ ਹੁਣ ਤੁਸੀਂ ਉਹਦੇ ਵੱਡੇ ਹੈ, ਰੁਝੇਵੇਂ ਹੈ ਜਾਂ ਤੁਹਾਡੀ ਜੌਬ ਹੈ, ਇਸ ਕਰਕੇ ਥੋੜ੍ਹਾ ਜਿਹਾ ਮਾਈਨਸ ਹੋ ਜਾਂਦਾ, ਬਾਕੀ ਅਦਰਵਾਈਜ਼ ਲਗਭਗ ਕਹਿ ਲਓ ਜੀ ਮੇਰੇ ਪਦ ਚਿੰਨ੍ਹਾਂ 'ਤੇ ਹੀ ਹੈ।
ਜੀ ਠੀਕ, ਇਹ ਵੀ ਇਹ ਵੀ ਬਾਤ ਜ਼ਰੂਰੀ ਹੈ ਜੀ ਕਿ ਜਿਹੜੇ ਫਾਦਰ ਦੇ ਸੰਸਕਾਰ ਨੇ ਉਹ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਕਿ।
ਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ। ਇਸ ਇਸ ਗੱਲ ਦਾ ਬਹੁਤ ਬੜਾ ਸਕੂਨ ਹੈ ਜੀ ਕਿ ਬੱਚੇ ਹਾਲ ਦੀ ਘੜੀ ਕਿ ਆਪਣੇ ਪਦ ਚਿੰਨ੍ਹਾਂ 'ਤੇ ਹੈ ਜਾਂ ਆਪਣੇ ਕਹਿਣੇ 'ਚ ਹੈ।
ਜੀ
ਮੇਰੇ ਖਿਆਲ ਹੈ ਕਿ ਕਿਸੇ ਮਾਂ ਬਾਪ ਨੂੰ ਇਸ ਤੋਂ ਵੱਧ ਸੁਸਾਇਟੀ ਦੇ ਵਿੱਚ ਕੋਈ ਸਕੂਨ ਹੋ ਨਹੀਂ ਸਕਦਾ
ਜੀ ਜੀ ਜੀ। ਇੱਕ ਗੱਲ ਹੋਰ ਪੁੱਛਣਾ ਚਾਹਾਂਗਾ ਕਿ ਅੱਜ ਜਿਹੜੇ ਡਾਇਰੈਕਟਰ ਨੇ, ਕਿਹੜੇ ਤੁਹਾਨੂੰ ਵੈਸੇ ਤੁਹਾਨੂੰ ਕਿਸ ਡਾਇਰੈਕਟਰ ਨਾਲ ਕੰਮ ਕਰਕੇ ਬਹੁਤ ਚੰਗਾ ਲੱਗਿਆ ਕਿ ਮੈਨੂੰ ਬਹੁਤ ਵਧੀਆ ਅ, ਸਕੂਨ ਜਿਹਾ ਆਇਆ ਕਿ ਉਹਨਾਂ ਦੀ ਜਿਹੜੀ ਡਾਇਰੈਕਟਰ ਡਾਇਰੈਕਟਰਸ਼ਿਪ ਹੈ ਉਹ ਬਹੁਤ ਅੱਛੀ ਲੱਗੀ, ਕਿ ਸਿਖਾਉਣ ਦਾ ਤਰੀਕਾ ਜਾਂ ਦੱਸਣ ਦਾ ਤਰੀਕਾ, ਕਰਨਾ ਤੁਸੀਂ ਰੋਲ ਹੈ ਪਰ ਦੱਸਣਾ ਤਾਂ ਉਹਨਾਂ ਨੇ ਹੈ ਜੋ ਉਹਨਾਂ ਦਾ ਉਹ ਡਾਇਰੈਕਟ ਕਰਨ ਦਾ, ਉਹ ਕਿਹਦਾ ਵੱਧ ਤੋਂ ਵੱਧ ਤੁਹਾਨੂੰ ਵਧੀਆ ਲੱਗਿਆ ਜਿਹੜਾ ਜੇ ਜੇ ਮੈਂ
ਜੀ। <laughs> ਤੁਸੀਂ ਤੁਸੀਂ ਕੋਈ ਇੱਕ ਨਾਂ ਨਾ ਮੇਰੇ ਤੋਂ ਕਹਾਓ, ਮੈਂ ਜਿੰਨੇ ਕੁ ਵੀ ਡਾਇਰੈਕਟਰ ਨਾਲ ਕੰਮ ਕੀਤਾ, ਬਹੁਤੇ ਡਾਇਰੈਕਟਰ ਮੇਰੇ ਤੋਂ ਘੱਟ ਉਮਰ ਦੇ, ਪਰ ਕ੍ਰੀਏਟਿਵ ਇੰਨੇ ਜ਼ਿਆਦਾ ਨੇ ਕਿਉਂਕਿ ਉਹ ਪੜ੍ਹੇ ਲਿਖੇ ਕੰਟੈਂਟ ਵਾਈਜ਼ ਜਾਂ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ 'ਤੇ ਜਿੰਨੀ ਕੁ ਕ੍ਰੀਏਸ਼ਨ ਜਾਂ ਕ੍ਰੀਏਟੀਵਿਟੀ ਕਰ ਸਕਦੇ ਆ, ਉਹ ਅੱਜ ਕੱਲ੍ਹ ਡਾਇਰੈਕਟਰ ਬਹੁਤ ਛੋਟੇ ਡਾਇਰੈਕਟਰ ਅਤੇ ਕਾਰਨਾਮੇ ਵੱਡੇ ਆ ਉਹਨਾਂ ਦੇ।
ਜੀ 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 ਜੀ।
ਅਤੇ ਮੇਰੇ ਸਾਰੇ ਪਸੰਦੀਦਾ ਡਾਇਰੈਕਟਰਸ ਨੇ। ਅਤੇ <laughs> ਨਹੀਂ ਨਹੀਂ,
ਚਲੋ ਦੋ ਚਾਰ ਦਾ ਨਾਮ ਦੱਸ ਦਿਓ, ਕੋਈ ਗੱਲ ਨਹੀਂ, ਇੱਕ ਇੱਕ ਦਾ ਨਾਮ ਨਹੀਂ ਸੀ ਕਿ ਅੱਛੇ।
ਦੇਖੋ ਫਿਲਮਾਂ ਦੇ ਅੰਦਰ ਤੁਹਾਡੇ ਸਮੀਪ ਕੰਗ ਜੀ ਹੋ ਗਏ, ਸ਼ਿਤਿਜ ਚੌਧਰੀ ਜੀ ਹੋ ਗਏ, ਤੁਹਾਡੇ ਪਾਲੀ ਭੁਪਿੰਦਰ ਜੀ ਸਾਡੇ ਥੀਏਟਰ ਦੇ ਹੈ, ਉਹਨਾਂ ਦੀ ਹੁਣ ਇੱਕ ਫਿਲਮ ਆਪਾਂ ਕੀਤੀ ਹੋਈ ਹੈ ਗੁਰਮੁਖ, ਉਹ ਆਉਣੀ ਹੈ ਜੀ।
ਅੱਛਾ ਜੀ, ਓਕੇ
ਪਿੰਡਰ ਬੁਰਜੀ ਹੋ ਗਏ, ਡਾਕਟਰ ਆਪਣੇ ਪ੍ਰਮੋਦ ਰਾਣਾ ਸ਼ਰਮਾ ਜੀ ਹੋ ਗਏ, ਹੈ ਨਾ ਜੀ, ਅਤੇ ਸੰਦੀਪ ਸ਼ਰਮਾ ਜੀ ਹੋ ਗਏ। ਡਾਇਰੈਕਟਰਸ ਬਹੁਤ ਲੰਬੀ ਲਾਈਨ ਹੈ ਜਿਨ੍ਹਾਂ ਨਾਲ ਆਪਾਂ ਕਰਦੇ ਹਾਂ। ਨਵਿਆਂ 'ਚ ਅਕਸ਼ੇ ਅਗਰਵਾਲ, ਮਤਲਬ ਜਿਹਨਾਂ ਨੇ ਬਾਲੀਵੁੱਡ ਦੇ ਜਿਹੜੇ Song ਹੈ, ਮੇਨ ਜਿਹੜੇ ਵੱਡੇ ਗਾਣੇ ਹੈ, ਉਹ ਉਹਨਾਂ ਨਾਲ ਮੈਂ ਕੀਤੇ ਆ।
ਜੀ।
ਅਤੇ ਬਹੁਤ ਕ੍ਰੀਏਟਿਵ ਮੁੰਡੇ ਆ ਜਿਹੜੇ ਜੀ ਤੇ ਹੋਣਹਾਰ ਮੁੰਡੇ ਆ, ਤੇ ਮੈਂ ਤਾਂ ਕਹਿੰਦਾ ਵੀ ਜੀ ਉਹ ਇੱਦਾਂ ਹੀ ਆਪਣੀ ਕ੍ਰੀਏਟੀਵਿਟੀ ਨੂੰ ਦਿਖਾਉਂਦੇ ਰਹਿਣ ਤੇ ਗਾਣੇ ਬਣਦੇ ਰਹਿਣ ਤੇ ਸਾਡੇ ਵਰਗੇ, ਮੇਰੇ ਵਰਗੇ ਆਰਟਿਸਟਾਂ ਨੂੰ ਰੈਗੂਲਰ ਕੰਮ ਮਿਲਦਾ ਰਹੇ ਜੀ ਇੰਡਸਟਰੀ 'ਚ ਅਸੀਂ ਤੇ ਸਾਨੂੰ ਸਰੋਤੇ ਨਾਲੇ ਸਾਨੂੰ ਚਾਹਣ ਵਾਲੇ ਇੱਦਾਂ ਹੀ ਕਰਦੇ ਰਹਿਣ ਪਿਆਰ।
ਜੀ ਜੀ ਕੋਈ ਹਾਂ ਕਰ ਦੇਣਾ। ਤੇ ਇੱਕ ਗੱਲ ਹੋਰ, ਕੋਈ ਇਹੋ ਜਿਹਾ ਕੋਈ ਇੰਸੀਡੈਂਟ ਜਿਹੜਾ ਤੁਹਾਡੇ ਸਟੇਜ 'ਤੇ ਫਿਲਮ ਕਰਦੇ ਹੋਏ ਜਾਂ ਕੋਈ ਸ਼ੂਟਿੰਗ ਕਰਦੇ ਹੋਏ ਹੋਇਆ ਹੋਵੇ, ਜਿਹੜਾ ਤੁਹਾਨੂੰ ਜ਼ਿਹਨ ਦੇ ਵਿੱਚ ਹੋਵੇ ਕਿ ਮੈਂ ਉਹ ਜ਼ਰੂਰ ਇਸ podcast ਦੇ ਵਿੱਚ ਜ਼ਰੂਰ ਦੱਸਣਾ ਚਾਹਾਂਗਾ, ਕਿ ਉਹ ਤੁਸੀਂ ਦੱਸੋ ਵੀ।
ਮੈਂ ਤੁਹਾਨੂੰ ਜੇ ਦੱਸਾਂ ਤਾਂ ਮੈਂ ਰਾਮਲੀਲਾ ਦਾ ਬੇਸਿਕਲੀ ਦੱਸੂੰਗਾ ਕਿ ਸ਼ੂਟਿੰਗ 'ਚ ਤਾਂ ਰੀਟੇਕ ਹੁੰਦਾ ਹੈ ਨਾ ਜੀ, ਟੇਕ ਹੋ ਜਾਂਦਾ, ਰੀਟੇਕ ਹੋ ਜਾਂਦਾ ਕਿ ਕਿਸੇ ਵੀ ਐਂਗਲ ਤੋਂ ਹੁੰਦਾ।
ਜੀ ਜੀ
ਮੈਂ ਰਾਮਲੀਲਾ ਕਰਦਾ ਸੀਗਾ ਜੀ ਸਤਾਰਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਤੇ ਬੈਠੇ ਬੈਠੇ ਐਵੇਂ ਜਿਵੇਂ ਸੰਡੇ ਨੂੰ ਸਾਰੇ ਬੈਠੇ ਤੇ ਉਹ ਕਹਿੰਦੇ ਵੀ ਆਪਾਂ ਇੱਕ ਨਾਟਕ ਕਰਨਾ ਰਾਜਾ ਹਰੀਸ਼ ਚੰਦਰ।
ਜੀ।
ਤੇ ਜਿਵੇਂ ਸਾਡੇ ਸੀਨੀਅਰ ਸੀਗੇ, ਸਾਡੇ ਪਾਪਾ ਜੀ ਡਾਇਰੈਕਟਰ ਸਾਹਿਬ ਸੀਗੇ, ਉਹ ਕਹਿੰਦੇ ਰਾਜਾ ਹਰੀਸ਼ ਚੰਦਰ ਮੈਂ ਕਰ ਦਿੰਦਾ ਜੀ, ਤੇ ਆਪ ਇਹਦਾ ਕਰ ਲੂਗਾ, ਰੋਹਤਾਸ ਦਾ ਕਰ ਲੂਗਾ, ਇਹ ਫਲਾਨਾ ਕਰ ਲੂਗਾ। ਉਹ ਸਾਰੇ ਉਹਨਾਂ ਨੇ ਜੀ ਬੈਠ ਕੇ ਵੰਡਤੇ। ਅਗਲੇ ਦਿਨ ਸਾਡਾ ਰਿਹਰਸਲ ਦਾ ਟਾਈਮ ਸੀ ਵੀ ਜੀ ਕੱਲ੍ਹ ਸ਼ਾਮੀ ਆਪਾਂ ਰੱਖ ਲਿਆ ਜੀ ਵੀ ਕੱਲ੍ਹ ਨਾਟਕ ਕਰਨਾ। ਮੈਨੂੰ ਰੋਹਤਾਸ ਦਾ ਕਹਿ ਦਿੱਤਾ, ਮੈਨੂੰ ਨਾਟਕ ਦੀ ਸਕ੍ਰਿਪਟ ਫੜਾਈ, ਕਿਉਂਕਿ ਨਾ ਤਾਂ ਮੈਂ ਕਦੇ ਉਹ ਨਾਟਕ ਦੇਖਿਆ, ਨਾ ਮੈਂ ਕਦੇ ਸੁਣਿਆ, ਮਤਲਬ ਕਦੇ ਦਾਦੀ ਨਾਨੀ ਦੇ ਕਹਾਣੀਆਂ 'ਚ ਵੀ ਨਹੀਂ ਸੀ ਸੁਣਿਆ।
ਜੀ ਸੁਣਿਆ।
ਤੇ ਮੈਨੂੰ ਸਕ੍ਰਿਪਟ ਦਿੱਤੀ, ਮੈਂ ਜਿੰਨੀ ਕੁ ਪੜ੍ਹ ਕੇ ਜੋ ਮੈਂ ਕਰਨਾ ਸੀ। ਦੁਪਹਿਰ ਦੇ ਦੋ ਵੱਜ ਗਏ ਚੱਡਾ ਜੀ, ਮੇਰੇ ਤੋਂ ਕਰੈਕਟਰ ਨਾ ਨਿਕਲੇ।
ਜੀ।
ਤੇ ਮੈਂ ਢਾਈ ਕੁ ਵਜੇ ਜੀ ਸਾਡੀ ਰੋਟੀ ਆਈ ਤੇ ਮੈਂ ਰੋਟੀ ਖਾਂਦੇ ਹੋਏ ਇੱਕ ਮਨ ਬਣਾਇਆ ਵੀ ਯਾਰ ਜਿਵੇਂ ਬੱਚਾ ਸੀਗਾ, ਬਚਪਨਾ ਤਾਂ ਸੀਗਾ ਹੀ ਅੰਦਰ, ਕਿ ਜੀ ਮੈਂ ਜਵਾਬ ਦੇ ਦੇਵਾਂ।
ਜੀ
ਮੈਂ ਉਹਨਾਂ ਨੂੰ ਕਿਹਾ, ਮੈਂ ਸਾਡੇ ਅਸਿਸਟੈਂਟ ਡਾਇਰੈਕਟਰ ਸੀਗੇ ਬੱਗਾ ਜੀ, ਉਹਨਾਂ ਨੂੰ ਕਿਹਾ ਮੈਂ ਭਾਜੀ ਮੇਰੇ 'ਤੇ ਹੋਣਾ ਨਹੀਂ। ਕਹਿੰਦੇ ਦੁਬਾਰਾ ਬੋਲੀ। ਮੈਂ ਕਿਹਾ ਜੀ ਮੇਰੇ ਤੋਂ ਹੋਣਾ ਨਹੀਂ। ਕਹਿੰਦੇ ਸ਼ਾਮੀ ਛੇ ਵਜੇ ਮੇਕਅਪ ਸਟਾਰਟ ਹੋਣਾ ਹੈ, ਸੱਤ ਵਜੇ ਅਸੀਂ ਪਰਦਾ ਚੁੱਕਣਾ ਹੈ, ਅੱਜ ਕਰਨਾ ਨਾਟਕ। ਮੈਂ ਕਿਹਾ ਜੀ ਮੇਰੇ ਤੋਂ ਨਹੀਂ ਹੋਣਾ। ਉਹਨਾਂ ਨੇ ਪਾਪਾ ਜੀ ਨੂੰ ਗੱਲ ਦੱਸੀ, ਉਹਨਾਂ ਮੈਨੂੰ ਕੰਨ 'ਤੇ ਫੜ ਕੇ ਨਾ ਭਾਜੀ ਇੱਕੋ ਹੀ ਥੱਪੜ ਮਾਰਿਆ। ਕਹਿੰਦੇ ਕਰੇਗਾ ਵੀ ਤੂੰ, ਕਰਾਊਂਗਾ ਵੀ ਤੇਤੋਂ, ਔਰ ਤੂੰ ਕਰੇਗਾ।
ਜੀ ਕਰੇ।
ਸੋ ਉਹ ਮੈਂ ਕਹਿੰਦਾ ਜੀ ਉਹ ਮੇਰੀ ਥੱਪੜ ਦਾ ਮੇਰਾ ਇੱਕ ਇੰਸੀਡੈਂਟ ਹੈ। ਮੈਂ ਉਹ ਲਗਭਗ ਜਿੱਥੇ ਵੀ ਮੈਂ ਕਿਤੇ ਦੱਸਣਾ ਹੁੰਦਾ ਤਾਂ ਮੈਂ ਬੜੇ ਇਹਨੂੰ ਮਾਣ ਨਾਲ, ਗਰਵ ਨਾਲ, ਇੱਕ ਇਹ ਹੰਕਾਰ ਨਾਲ ਦੱਸਦਾ ਕਿ ਯਾਰ ਮੈਂ ਥੱਪੜ ਖਾਧਾ ਹੋਇਆ।
ਮਾਣ ਨਾਲ। ਜੀ।
ਤੇ ਉਹ ਰਾਤ ਨੂੰ ਜਦੋਂ ਮਤਲਬ ਉਸ ਨਾਟਕ ਦਾ ਪਾਰਟ ਸੀਗਾ, ਜਦੋਂ ਉਹਨੂੰ ਚਿਤਾ ਚੋਂ ਕੱਢ ਕੇ ਜਦੋਂ ਲਿਆਂਦੇ ਆ ਨਾਗ ਦੇ ਵਿਸ਼ ਤੋਂ ਜਦੋਂ ਬਾਹਰ ਕੱਢਦੇ ਆ, ਉਹਨਾਂ ਨੇ ਮੈਨੂੰ ਜਕੜਿਆ ਹੋਇਆ, ਕਿਉਂਕਿ ਰਾਜਾ ਹਰੀਚੰਦਰ ਉਹ ਸੀਗੇ ਤੇ ਉਹ ਜਕੜਿਆ ਹੋਇਆ, ਤੇ ਮੈਨੂੰ ਜਿਵੇਂ ਕਹਿੰਦੇ ਸੀ ਵੀ ਬੇਟਾ ਰੋਹਤਾਸ, ਤੇ ਮੈਂ ਅੱਖਾਂ ਖੋਲ੍ਹਣੀਆਂ ਸੀ, ਅੱਖਾਂ ਖੋਲ੍ਹ ਕੇ ਦੱਸਣਾ ਸੀ ਵੀ ਤੂੰ ਜੀਂਦਾ ਹੋ ਗਿਆ। ਤੇ ਰੈਗੂਲਰ ਮੈਂ ਜਿਵੇਂ ਅੱਖਾਂ ਖੋਲ੍ਹੀਆਂ ਭਾਜੀ, ਤੁਸੀਂ ਯਕੀਨ ਕਰੋ ਚੱਡਾ ਜੀ ਕਿ ਉਹਨਾਂ ਦੇ ਆਂਸੂ ਜਿਹੜੇ ਸੀਗੇ ਉਹ ਮੇਰੇ ਬਿਲਕੁਲ ਰੈਗੂਲਰ ਮੂੰਹ 'ਤੇ ਟਪਕ ਰਹੇ ਸੀ।
ਤੇ ਜਿੱਦਾਂ ਹੀ ਪਰਦਾ ਬੰਦ ਹੋਇਆ, ਉਹਨਾਂ ਨੇ ਮੈਨੂੰ ਘੁੱਟ ਕੇ ਜੱਫੀ ਪਾਈ, ਕਹਿੰਦੇ ਜਾ ਪੁੱਤਰਾ, ਅੱਜ ਤੋਂ ਬਾਅਦ ਤੂੰ ਕਾਮਯਾਬ ਹੈ। ਮੈਂ ਤੈਨੂੰ ਕਿਹਾ ਸੀਗਾ ਕਿ ਥੱਪੜ ਹੀ ਤੇਰੇ ਪੈਣਾ ਸੀਗਾ, ਤੂੰ ਥੱਪੜ ਪੈ ਕੇ ਇਹ ਕਰਨਾ ਸੀ ਔਰ ਤੂੰ ਕਰਕੇ ਦਿਖਾ ਦਿੱਤਾ।
ਇਹ ਕਰੈਕਟਰ ਕਰਨਾ ਤੇ ਦਿਖਾਤੇ ਹੋ।
ਸੋ ਮੈਂ ਕਹਿੰਦਾ ਵੀ ਉਹਨਾਂ ਦੀ ਬੜੀ ਉਸ ਥੱਪੜ ਦੀ ਮਿਹਰਬਾਨੀ ਹੈ ਕਿ ਜੀ ਮੈਂ
ਅੱਜ ਇੰਡਸਟਰੀ ਦੇ ਵਿੱਚ ਚਲੋ ਕਰ ਸਕਦੇ ਹੋ, ਕੋਈ ਕੋਈ ਵੀ ਰੋਲ ਹੋਵੇ ਉਹ ਕਰ ਸਕਦੇ ਹੋ, ਕਰ ਸਕਦੇ ਹੋ।
ਕਰ ਸਕ ਰਿਹਾ ਕੁਛ। ਹਾਂਜੀ, ਕਰ ਸਕਦਾ।
ਔਰ ਇਹ ਕਹਿ ਕੇ ਕਿਹਾ ਜਾਂਦਾ ਨਾ ਕਿ ਉਸਤਾਦ ਦਾ ਮਾਰਿਆ ਥੱਪੜ ਵੀ ਉਹ ਕੰਮ ਆ ਜਾਂਦਾ ਅਤੇ ਉਹਨੂੰ ਆਪਾਂ ਗੁੱਸ ਅੱਜ ਕੱਲ੍ਹ ਤਾਂ ਬੱਚੇ ਦੇਖੋ ਨਹੀਂ ਕਰ ਸਕਦੇ।
ਬਿਲਕੁਲ ਜੀ, ਬਿਲਕੁਲ। ਮੈਂ ਬਿਲਕੁਲ ਜੀ, ਨਹੀਂ ਕਰ ਸਕਦੇ ਤੁਸੀਂ ਜੀ।
ਤੁਸੀਂ ਕਿਸੇ ਸਕੂਲ 'ਚ ਬੱਚੇ ਪੜ੍ਹਦੇ ਹੋਣ ਤੁਹਾਡੇ ਵੀ, ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਜਨਰੇਸ਼ਨ ਆ, ਉਹ ਸੋਚਣਾ ਜੇ ਕਿਤੇ ਟੀਚਰ ਨੇ ਝਿੜਕ ਵੀ ਦਿਆ ਤਾਂ ਦੂਜੇ ਦਿਨ ਆਪਾਂ ਲਈ ਕੰਪਲੇਂਟ ਹੋ ਜਾਂਦੀ ਹੈ ਜੀ, ਪਤਾ ਨਹੀਂ ਕਹਿ ਕਿਉਂ ਦਿਆ।
ਜੀ ਜੀ, ਕੰਪਲੇਂਟ ਹੋ ਜਾਂਦੀ ਹੈ। ਬਿਲਕੁਲ ਜੀ, ਬਿਲਕੁਲ ਜੀ।
ਪਰ ਜਿਹੜੀ ਜਿਹੜੀ ਪਹਿਲਾ ਜ਼ਮਾਨਾ ਸੀ, ਚਾਹੇ ਉਹ ਅਸੀਂ ਦੇਖਿਆ ਸੀ ਵੀ ਛੋਟੇ ਛੋਟੇ ਹੁੰਦੇ ਸੀ ਸਕੂਲ 'ਚ, ਸਾਡੇ ਵੀ ਜਦ ਕਿਸੇ ਟੀਚਰ ਨੇ ਜਾਂ ਉਸਤਾਦ ਨੇ ਸਾਡੇ ਨੇ ਸਾਡੇ ਸਖਤੀ ਕਰ ਦੇਣੀ, ਪਰ ਜੇ ਸਾਡੇ ਮਦਰ ਜਾਂ ਫਾਦਰ ਪੰਜ ਚਾਰ ਦਿਨ ਬਾਅਦ ਉੱਥੇ ਸਕੂਲ ਵੀ ਗਏ ਤਾਂ ਉਹਨਾਂ ਨੇ ਪੁੱਛਣਾ ਕਿ ਤੁਹਾਨੂੰ ਇਹਨੇ ਦੱਸਿਆ ਨਹੀਂ ਵੀ ਮੈਂ ਮਾਰਿਆ ਸੀ?
ਜੀ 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 ਜੀ।
ਕਹਿੰਦੇ ਕੋਈ ਗੱਲ ਨਹੀਂ, ਮਾਰਿਆ ਹੋਣਾ, ਇਹਦੀ ਗਲਤੀ ਹੋਣੀ ਤਾਂ ਮਾਰਿਆ ਹੋਣਾ, ਤੁਸੀਂ ਕੁਝ ਸਿਖਾਉਣ ਵਾਸਤੇ ਮਾਰਿਆ ਸੀ।
ਉਸ ਵੇਲੇ ਡਬਲ ਇਹ ਡਰ ਹੁੰਦਾ ਸੀ ਨਾ ਜੀ ਵੀ ਟੀਚਰ ਨੇ ਕਿਉਂ ਮਾਰਿਆ, ਘਰੇ ਵੀ ਪੈਣੀ ਹੈ।
ਘਰੇ ਵੀ ਪੈਣੀ ਹੈ। ਇਹ ਵੀ ਇਹ ਵੀ ਵੱਡੀ ਗੱਲ ਹੁੰਦੀ ਸੀ ਵੀ ਜੇ ਜੇ ਤੁਸੀਂ ਸਕੂਲ ਚੋਂ ਮਾਰ ਖਾ ਕੇ ਆਏ ਹੋ ਤਾਂ ਘਰ ਫਿਰ ਪੈਣੀ ਹੈ ਜੇ ਦੱਸ ਦਿਆ, ਕਿਉਂਕਿ ਜੇ ਉਹ ਕੋਈ ਗਲਤੀ ਹੋਈ ਹੋਣੀ ਜਾਂ ਕੋਈ ਕਾਰਨ ਹੋਣਾ ਜਿਹੜਾ ਉਸਤਾਦ ਨੇ ਜਾਂ ਤੁਹਾਡੇ ਟੀਚਰ ਨੇ ਤੁਹਾਨੂੰ ਮਾਰਿਆ ਤੇ ਘਰ ਜਾ ਕੇ ਹੋ, ਤਾਂ ਕਰਕੇ ਪਹਿਲੇ ਦੇ ਪਹਿਲਾਂ ਦੇ ਬੱਚੇ ਉਹ ਦੱਸਦੇ ਵੀ ਨਹੀਂ ਹੁੰਦੇ ਸੀ, ਘਰ ਵੀ ਨਹੀਂ ਦੱਸਦੇ ਸੀ।
ਘਰੇ ਪੈਣੀ, ਵੱਡੀ ਗੱਲ ਹੁੰਦੀ ਸੀ ਵੀ ਸਾਨੂੰ ਕੁੱਟਣਗੇ, ਫੇਰ ਪੈਣੀ। ਬਿਲਕੁਲ ਬਿਲਕੁਲ ਜੀ ਜੀ ਜੀ, ਮਾਰਿਆ। ਬਿਲਕੁਲ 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 ਜੀ।
ਉਹ ਤਾਂ ਪੰਜ ਚਾਰ ਦਿਨ ਬਾਅਦ ਜਾਂ ਮਹੀਨੇ ਦੋ ਮਹੀਨੇ ਬਾਅਦ ਕਿਤੇ ਟੀਚਰ ਸਕੂਲ ਦੇ ਵਿੱਚ ਮਦਰ ਜਾਂ ਫਾਦਰ ਚਲੇ ਗਏ ਤਾਂ ਉਹ ਗੱਲ ਡਿਸਕਸ ਹੋ ਜਾਣੀ ਹੈ, ਨਹੀਂ ਤਾਂ ਅਦਰਵਾਈਜ਼ ਨਹੀਂ।
ਜੀ, ਨਹੀਂ ਹੁੰਦੇ ਸੀਗੇ ਜੀ।
ਪਰ ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਤੁਸੀਂ ਦੇਖੋ ਜਿਹੜਾ ਜ਼ਮਾਨਾ ਹੈ, ਇਸ 'ਚ ਤਾਂ ਬੱਚਾ ਥੋੜ੍ਹੀ ਜਿਹੀ ਜੇ ਟੀਚਰ ਕੋਈ ਗਲਤੀ ਕਰ ਕੋਈ ਝਿੜਕ ਵੀ ਦੇਵੇ ਤਾਂ ਉਹ ਦੂਜੇ ਦਿਨ ਕੰਪਲੇਂਟ ਲੈ ਕੇ ਚੱਲ ਜਾਂਦੇ।
ਜੀ,
ਪਰ ਉਹ ਅੱਜ ਉਹ ਗੱਲ ਗਲਤ ਵੀ ਹੈ, ਅਸੀਂ ਕਿਸੇ ਮਾਇਨੇ 'ਚ
ਬਿਲਕੁਲ ਬਿਲਕੁਲ ਸਹੀ ਗੱਲ ਹੈ। ਗਲਤ ਹੈ, ਬਿਲਕੁਲ ਗਲਤ ਹੈ ਜੀ। ਇਹ ਇਸ ਚੀਜ਼ ਦਾ ਨਜਾਇਜ਼ ਫਾਇਦਾ ਵੀ ਹੈ ਅਤੇ ਇਸੇ ਕਰਕੇ ਹੈ ਕਿ ਜਿਹੜੇ ਸਾਡੇ ਬੱਚੇ ਹੈ ਉਹ ਸੰਸਕਾਰਾਂ ਤੋਂ, ਡਰ ਤੋਂ, ਫਿਕਰ ਤੋਂ, ਉਸਤਾਦਾਂ ਤੋਂ ਵਿਹੀਣੇ ਹੋ ਰਹੇ ਹੈ, ਕਿ ਸੰਸਕਾਰਾਂ ਤੋਂ ਦੂਰ ਹੋ ਰਹੇ ਹੈ ਵੀ ਜੀ ਮੈਂ ਇੱਦਾਂ ਕਰੂੰਗਾ ਤਾਂ ਇੱਦਾਂ ਹੋਊਗਾ, ਇੱਦਾਂ ਕਰੂੰਗਾ ਤਾਂ ਇੱਦਾਂ ਹੋਊਗਾ।
ਡਰ ਤੋਂ ਵੀ ਨਹੀਂ ਹੋ
ਸੋ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਮੇਰੀ ਇੱਕੋ ਹੀ ਬੇਨਤੀ ਕਹਿ ਲਓ, ਗੁਜ਼ਾਰਿਸ਼ ਕਹਿ ਲਓ ਕਿ ਆਪਣੇ ਗੁਰੂ ਬਣਾਓ, ਮਾਪਿਆਂ ਦੀ ਇੱਜ਼ਤ ਕਰੋ, ਉਸਤਾਦਾਂ ਦੀ ਇੱਜ਼ਤ ਕਰੋ, ਟੀਚਰਾਂ ਦੀ ਇੱਜ਼ਤ ਕਰੋ।
ਜੀ।
ਤੁਸੀਂ ਜਿਹਤੋਂ ਵੀ ਕੁਛ ਸਿੱਖਦੇ ਹੋ ਉਹਨਾਂ ਦੀ ਇੱਜ਼ਤ ਕਰੋ। ਇੱਜ਼ਤ ਤੁਹਾਨੂੰ ਬਹੁਤ ਦੂਰ ਤੱਕ ਲੈ ਕੇ ਜਾਊਗੀ। ਇੱਕ ਮਿਹਨਤ, ਇਮਾਨਦਾਰੀ ਅਤੇ ਇੱਜ਼ਤ ਦਾ ਅਤੇ ਮਿਹਨਤ ਦਾ ਜਿਹੜਾ ਪੱਲਾ ਹੈ ਉਹ ਤੁਸੀਂ ਨਾ ਛੱਡੋ।
ਅਤੇ ਇੱਕ ਹੋਰ ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹਾਂਗਾ ਕਿ ਇਹ ਜਿਹੜੀ ਨਵੀਂ ਜਨਰੇਸ਼ਨ ਅੱਜ ਕੱਲ੍ਹ ਆ ਰਹੀ ਹੈ, ਕਿ ਉਹ ਲਗਾਤਾਰ ਉਸ 'ਚ ਨਾ ਤਾਂ ਉਹ ਥੀਏਟਰ ਕਰਦੀ ਹੈ, ਇੱਕ ਪਾਸੇ ਆਪਾਂ ਲਈਏ, ਨਾ ਤਾਂ ਉਹ ਥੀਏਟਰ ਕਰਦੀ ਹੈ, ਨਾ ਕਿਸੇ ਤੋਂ ਸਿ- ਸਿੱਖਦੀ ਹੈ, ਸਿਰਫ ਉਹ YouTube ਤੇ ਸਰਚ ਕਰਦੀ ਹੈ ਜਾਂ ਉਸ ਤੇ ਸਰਚ ਕਿਸੇ ਹੋਰ ਚੀਜ਼ ਤੇ ਦੇਖੀ ਉਹਨੇ ਸੋਸ਼ਲ ਮੀਡੀਆ ਤੇ, ਤੇ ਉਹ ਲਾਈਨ 'ਚ ਆ ਗਈ।
ਜੀ। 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 ਹੂੰ। ਹੂੰ।
ਉਹ ਜਾ ਕੇ ਕਿੱਥੇ ਨੁਕਸਾਨਦਾਇਕ ਹੁੰਦੀ ਹੈ ਔਰ ਕੀ ਉਹ ਕੀ ਇਹ ਥੀਏਟਰ ਜਿਹੜਾ ਹੈ ਉਹ ਬਹੁਤ ਜ਼ਿਆਦਾ, ਤੁਸੀਂ ਪਹਿਲਾਂ ਵੀ ਦੱਸ ਚੁੱਕੇ ਹੋ, ਥੀਏਟਰ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ, ਨਵੀਂ ਜਿਹੜੀ ਜਨਰੇਸ਼ਨ ਹੈ, ਜਿਹੜੀ ਨਵੀਂ ਪੀੜ੍ਹੀ ਆ ਰਹੀ ਹੈ ਇਸ ਲਾਈਨ ਦੇ ਵਿੱਚ, ਉਹ ਕੀ ਸਿੱਖ ਕੇ ਆਵੇ ਔਰ ਕੀ ਉਹਦੇ ਤਾਂ ਕਿ ਉਹ ਸਫਲਤਾ ਇਸ ਲਾਈਨ 'ਚ ਪਾਵੇ?
ਜੀ। ਬਿਲਕੁਲ ਜੀ, ਸਿੱਖਣਾ ਮੇਰੇ ਹਿਸਾਬ ਨਾਲ ਚੱਡਾ ਜੀ ਬਹੁਤ ਜ਼ਰੂਰੀ ਹੈ। ਤੇ ਮੈਂ ਅੱਜ ਦੀ ਜਿਹੜੀ ਜਨਰੇਸ਼ਨ ਹੈ ਜਾਂ ਆਉਣ ਵਾਲੀ ਜਨਰੇਸ਼ਨ, ਉਹਨੂੰ ਮੈਂ ਇੱਕੋ ਗੱਲ ਕਹੂੰਗਾ ਕਿ ਗੁਰੂ ਬਿਨਾਂ ਗਤ ਨਹੀਂ।
ਜੀ ਜੀ
ਸੋ ਜਿਹੜੀਆਂ ਉਹਦੀਆਂ ਬਰੀਕੀਆਂ, YouTube, Google ਤੁਹਾਨੂੰ ਸਭ ਕੁਝ ਸਮਝਾ ਦੇਗਾ, ਦੱਸ ਦੇਗਾ, ਪਰ ਜਿਹੜੀ ਉਹ ਤੁਹਾਨੂੰ ਗੁਰੂ ਨੇ ਸਿੱਖਿਆ ਦੇਣੀ ਹੈ ਜਾਂ ਗੁਰੂ ਨੇ ਜਿਹੜੇ ਤੁਹਾਨੂੰ ਮੰਤਰ ਦੇਣੇ ਹੈ ਜਾਂ ਜਿਹੜੀਆਂ ਉਹ ਬਰੀਕੀਆਂ, ਤੇ ਮੈਂ ਤਾਂ ਇਹ ਕਹਿੰਦਾ ਵੀ ਥੀਏਟਰ ਕਰੋ, ਥੀਏਟਰ ਦੀਆਂ ਬਰੀਕੀਆਂ ਸਿੱਖੋ।
ਜੀ।
ਉਹਦੀ ਉਹ 'ਚ ਬਹੁਤ ਐਸੇ ਐਲੀਮੈਂਟਸ ਹੈ ਜੀ ਜਿਹਦੇ ਨਾਲ ਇੱਕ ਆਰਟਿਸਟ ਬਣਦਾ। ਤੁਹਾਡੀ ਪਿਚ ਕਿਵੇਂ ਚਾਹੀਦੀ ਹੈ, ਤੁਹਾਡੇ ਇਮੋਸ਼ਨਸ ਕਿਵੇਂ ਚਾਹੀਦੇ, ਤੁਹਾਡਾ ਕਾਸਟਿਊਮ ਕਿਵੇਂ ਚਾਹੀਦਾ, ਤੁਹਾਡੀ ਮੂਵਮੈਂਟ ਕਿਵੇਂ ਦੀ ਚਾਹੀਦੀ ਹੈ, ਤੁਹਾਡੀ ਯਾਦਦਾਸ਼ਤ ਕਿੰਨੀ ਹੈ ਉਸ ਸੀਨ ਨੂੰ ਕਰਨ ਵਾਸਤੇ, ਤੁਸੀਂ ਉਹਦੇ 'ਚ ਖੁੱਭਦੇ ਕਿਵੇਂ ਆ।
ਜੀ।
ਕਈ ਵਾਰ ਹੁੰਦਾ ਕਿ ਡਾਇਲਾਗ ਹੁੰਦੇ ਆ, ਤੁਸੀਂ ਡਾਇਲਾਗ ਨੂੰ ਸਿਰਫ ਵਿਦਆਊਟ ਇਮੋਸ਼ਨ ਡਿਲੀਵਰ ਕਰ ਦਿੰਦੇ ਹੋ।
ਜੀ।
ਜੋ ਉਹਦਾ ਲਿਖਿਆ ਵਾ, ਰਾਈਟਰ ਨੇ ਜੋ ਲਿਖ ਕੇ ਦਿੱਤਾ ਹੋਇਆ, ਜਦ ਤੱਕ ਉਹਨੂੰ ਤੁਸੀਂ ਫੀਲ ਨਾਲ, ਕਿਉਂਕਿ ਉਹ ਫਿਰ ਰਾਈਟਰ ਹੀ ਬੋਲ ਦਿੰਦਾ। ਜੇ ਉਹਨੇ ਆਰਟਿਸਟ ਤੋਂ ਕਹਾਣਾ ਹੈ ਤਾਂ ਉਹ ਆਰਟਿਸਟ ਤੋਂ ਉਹਦੇ ਐਲੀਮੈਂਟਸ ਭਾਲਦਾ ਕਿ ਉਹਦੇ ਵਿੱਚ ਉਹ ਉਹ ਐਲੀਮੈਂਟਸ ਪਾਵੇ, ਉਹ ਭਾਵਨਾ ਪਾਵੇ ਕਿ ਜਿਹੜੇ ਮੇਰੇ ਸ਼ਬਦ ਹੈ ਉਸ ਭਾਵਨਾ ਨਾਲ ਅਗਲੇ ਤੱਕ ਜਾਵੇ।
ਜੀ ਜੀ
ਨਹੀਂ ਤਾਂ ਉਹ ਸਪੀਚ ਤਾਂ ਮੇਰਾ ਖਿਆਲ ਹੈ ਕੋਈ ਰਾਈਟਰ ਵੀ ਦੇ ਸਕਦਾ।
ਕੋਈ ਰਾਈਟਰ।
ਸੋ ਅੱਜ ਦੀ ਜਨਰੇਸ਼ਨ ਨੂੰ ਮੇਰੀ ਇਹੀ ਹੈ, ਸਾਨੂੰ ਕਈ ਫੋਨ ਆ ਜਾਂਦੇ ਆ ਕਿ ਜੀ ਮੇਰਾ ਬੱਚਾ ਡਾਂਸ ਬਹੁਤ ਵਧੀਆ ਕਰਦਾ, ਚਾਰ ਸਾਲ ਦਾ ਬੱਚਾ ਡਾਂਸ ਵਧੀਆ ਕਰਦਾ, ਤੇ ਚਾਰ ਸਾਲ ਦਾ ਬੱਚੇ ਦਾ ਡਾਂਸ ਕਰਦੇ ਮਾਂ ਪਿਓ ਨੂੰ ਵਧੀਆ ਲੱਗਣਾ ਹੀ ਲੱਗਣਾ ਹੈ ਨਾ ਜੀ।
ਜੀ ਜੀ।
ਤੇ ਉਹਨੂੰ ਜੇ ਤੁਸੀਂ ਸ਼ਾਰਪ ਕਰਨਾ ਤੇ ਉਹਦੇ ਵਾਸਤੇ ਕੋਈ ਸਿਖਲਾਈ ਹੈ ਜਾਂ ਉਹਦੀ ਅਕੈਡਮੀ ਹੈ, ਜਾਂ ਬੱਚੇ ਨੂੰ ਵੱਡਾ ਹੋਣ ਦਿਓ ਜਦ ਕਿ ਉਹ ਸਮਝਣ ਦੀ ਉਹਦੇ ਚ ਆਵੇ। ਤੇ ਅੱਜ ਕੱਲ੍ਹ ਵੀਡੀਓ ਪਾ ਕੇ ਸਾਨੂੰ ਕਈ ਕਹਿੰਦੇ ਜਿਹਨਾਂ ਨੂੰ ਮੌਕਾ ਦਵਾ ਦਿਓ, ਮੌਕਾ ਮਿਲ ਜਾਂਦਾ, ਪਰ ਉਹ ਲੌਂਗ ਟਰਮ ਜੇ ਤੁਸੀਂ ਕਹੋ ਵੀ ਚੱਲ ਪਾਓਗੇ ਤਾਂ ਲੌਂਗ ਟਰਮ ਕਰਨ ਵਾਸਤੇ ਤਾਂ ਉਹੀ ਚੀਜ਼ਾਂ ਜਿਹੜੀਆਂ ਕਿ ਤੁਹਾਨੂੰ ਬਰੀਕੀਆਂ, ਲਗਾਤਾਰਤਾ, ਮਿਹਨਤ, ਇਮਾਨਦਾਰੀ ਤੇ ਸ਼ਿੱਦਤ ਨਾਲ ਜਿਹੜਾ ਕੰਮ ਹੈ ਉਹ ਤੁਹਾਨੂੰ ਕਰਨਾ ਹੀ ਪੈਣਾ।
ਕਰਨਾ ਪੈਣਾ। ਅੱਜ ਦੇ podcast ਦੇ ਵਿੱਚ ਤੁਸੀਂ ਸਾਡੇ ਵਿਚਕਾਰ ਸਾਡੇ ਸਟੂਡੀਓ ਦੇ ਵਿੱਚ ਪੁ- ਪਹੁੰਚੇ ਆਪਣਾ ਕੀਮਤੀ ਸਮਾਂ ਕੱਢ ਕੇ, ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡੇ, ਤੁਸੀਂ ਸਮਾਂ ਕੱਢਿਆ ਤੇ ਸਾਡੇ ਦਰਸ਼ਕਾਂ ਨੂੰ ਅ, ਸੰਦੇਸ਼ ਦਿੱਤੇ ਜਿਹੜੇ, ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹਾਂ ਤੁਹਾਡਾ ਆਪਣਾ Pankaj Chadha, news public update ਤੋਂ।
Thank you, thank you very much ਜੀ, thank you.
Thank you sir.